ਇੱਥੇ ਸੁੱਟੀਆਂ ਪਈਆਂ ਨੇ। ਹਾਏ ਹਾਏ, ਹਿਸਾਬ ਕਿਤਾਬ ਤੇ ਕਾਪੀ ਹੈ।
ਉਹ ਕਿਵੇਂ ਬਾਹਲੀ ਵੱਡੀ ਕਾਪੀ ਚੱਕੀ ਬੈਠੀ ਅੱਜ ਓਏ?
ਕਾਪੀ ਤੇ ਤਾਂ ਮੈਂ ਹਿਸਾਬ ਕਿਤਾਬ ਦੇਖਿਆ ਸੀਗਾ। ਸੱਚ ਤੂੰ ਮੰਡੀ ਗਿਆ ਸੀਗਾ, ਲੈ ਆ ਪੈਸੇ?
ਅੱਛਾ। ਓਏ ਮੈਂ ਕਿੱਥੇ ਗਿਆ, ਮੈਂ ਤਾਂ ਗਈ ਨਹੀਂ, ਭੁੱਲਿਆ ਆ।
ਹਾਏ ਰੱਬਾ, ਤੇ ਹੋਰ ਮੰਡੀ ਕੀ ਲੈਣ ਗਿਆ ਸੀ?
ਓਏ ਮੈਂ ਤਾਂ ਮੰਡੀ 'ਚ ਕਣਕ ਸਿੱਟਣ ਗਿਆ ਸੀ।
ਕਣਕ ਸੱਟ ਕੇ ਮੁੜਿਆ, ਫਿਰ ਫੜ ਲਿਆਉਂਦਾ ਚਾਰ ਛਿੱਲੜ, ਕੁਛ ਕਰ ਲੈਂਦੀ ਮੈਂ।
ਉਹ ਮੇਰੀ ਗੱਲ ਸੁਣ, ਮੈਨੂੰ ਤਾਂ ਉਹ ਦਿੰਦਾ ਨਹੀਂ ਲਾਲਾ। ਤੂੰ ਐ ਕਰੀ ਵੱਡੇ ਲਾਲੇ ਕੋਲੇ ਨਾ ਜਾਈ, ਤੂੰ ਜਾ, ਤੈਨੂੰ ਦੇਊਗਾ, ਮੈਨੂੰ ਤਾਂ ਦਿੰਦਾ ਨਹੀਂ ਪੈਸੇ, 20 ਵਾਰੀ ਕਹਿੰਦਾ ਨੂੰ।
ਤੈਨੂੰ ਸ਼ਰਮ ਨਹੀਂ ਆਉਂਦੀ ਹੁਣ? ਅੱਛਾ, ਬਾਣੀਆਂ ਕੋਲ ਮੈਂ ਤੁਰੀ ਫਿਰਾਂ ਪੈਸਿਆਂ ਨੂੰ ਹੈ?
ਓਏ ਬੋਥੇ ਹੈਗਾ ਸੀ ਲਾਲਾ ਮੰਡੀ 'ਚ, ਮੈਂ ਕਿਹਾ 20,000 ਰੁਪਏ ਦੇ ਦੇ, ਕਹਿੰਦਾ ਹੀ ਨਹੀਂ ਗਏ। ਐਂ ਕਹਿੰਦਾ ਮੈਂ ਮੁੜਿਆ ਤਾਂ ਹੀ ਹੁਣ ਮੈਂ ਤੈਨੂੰ ਤੋਰਦਾ।
ਤੂੰ ਮੁੜਿਆ ਚੁੱਪ ਕਰਕੇ। ਆਏ ਹਾਏ, ਤੈਨੂੰ ਐ ਤਾਂ ਪਤਾ ਹੀ ਫਸਲ ਸਾਰੀ ਸਿੱਟਣੀ ਉਹਦੀ, ਕਣਕ ਉਸੇ ਦੀ ਹੀ ਜਾਊਗੀ।
ਓਏ ਮੇਰੀ ਗੱਲ ਸੁਣ, ਕੈਲੇ ਨੂੰ ਤਾਂ ਗਿਣਦੀ ਨਹੀਂ, ਕਹਿੰਦੇ ਕਰਜ਼ਾ ਬਾਹਲਾ ਹੋਇਆ ਪਿਆ ਕੈਲਾ ਸਿਆਂ।
ਘਰੇ ਤਾਂ ਤੇਰੀ ਤੀਵੀਆਂ ਨਾਲੋਂ ਵੱਧ ਜ਼ਬਾਨ ਆ ਐਡੀ ਲੰਮੀ ਗਿੱਠ ਦੀ।
ਓਏ ਘਰੇ ਤਾਂ ਹੈਗੀ, ਉਹਨੇ ਪਹਿਲੇ ਹੀ ਕਹਿਤਾ ਕੈਲੇ ਐਡਾ ਚਿੱਠਾ ਬਣਿਆ ਪਿਆ ਕਹਿੰਦਾ।
ਚਿੱਠਾ ਮੇਰੇ ਕੋਲ ਵੀ ਲਿਖਿਆ ਹੋਇਆ ਹੈਗਾ, ਕੋਈ ਉਹਦੇ ਪੈਸੇ ਵੱਧ ਦੇਣੇ ਨਹੀਂ, ਸੌਂਗਾ 2 ਰੁਪਏ ਲੈਣੀ ਆ ਆਪਾਂ ਨੇ।
ਉਹ ਮੈਂ ਤੈਨੂੰ ਇਹੀ ਕਹਿਣਾ, ਤੂੰ ਭੁਲਾ ਭੁਲਾ ਕੇ ਪੈਸੇ ਲਿਆ ਕੇ ਨਾ ਬਾਣੀਆਂ ਤੋਂ।
ਭਲੋ ਕੇ ਤਾਂ ਫੇਰ ਲਈਏ ਜੇ ਉਹਦਾ ਕਰਜ਼ਾ ਦੇਣਾ ਹੋਵੇ ਆਪਾਂ ਨੇ।
ਓਏ ਕਰਜ਼ਾ ਤਾਂ ਲਿਖੀ ਬੈਠੇ ਐ, ਇਹ ਨਹੀਂ ਪਤਾ ਵਿਆਜ ਤੇ ਵਿਆਜ, ਵਿਆਜ ਤੇ ਵਿਆਜ ਠੋਕਦਾ ਹੋਵੇ।
ਵਿਆਜ ਤੇ ਵਿਆਜ ਕਿਵੇਂ ਠੋਕੂ? ਜੇ ਤਾਂ ਉਹਦੇ ਪੈਸੇ ਦੇਣੇ ਹੋਣ ਫੇਰ ਵੀ ਆ, ਹਾੜੀ ਸੋਣੀ ਆਪਣੀ ਫਸਲ ਜਾਂਦੀ ਆ, ਐਡਾ ਕੋਈ ਖਰਚ ਨਹੀਂ ਹੈਗਾ। ਜਿਹੜੇ ਆਪਾਂ ਪੈਸੇ ਦੇਣੇ ਸੀਗੇ ਉਹ ਸਾਰੇ ਪੈਸੇ ਤਾਂ ਪੂਰੇ ਹੋਏ ਪਏ ਆ।
ਓਏ ਲਾਲੇ ਦੀ ਜਦੋਂ ਦੁਕਾਨ ਤੋਂ ਸੌਦਾ ਆ ਜੇ ਨਾ, ਇਹਦਾ ਜੱਟ ਹੀ ਹੁੰਦਾ ਜਿਹੜਾ ਗਿਣਦਾ 20 150 ਨੂੰ ਗਿਣਦਾ ਨਹੀਂ, ਬਾਣੀਆਂ ਤਾਂ ਜਮਾਨੀ ਤੋਂ ਹਿਸਾਬ ਲਾ ਲੈਂਦਾ।
ਵੀ ਜਵਾਨੀ ਤੋਂ ਵੀ ਚਾਹੇ ਹਿਸਾਬ ਲਾ ਲੇ, ਫੇਰ ਵੀ ਇੰਨਾ ਖਰਚਾ ਤਾਂ ਆਪਾਂ ਕਰੇ ਹੀ ਨਹੀਂ ਹੈਗਾ।
ਉਹ ਭਗਵਾਨ ਨੇ ਜਦੋਂ ਗੇਟ ਤੋਂ ਬਾਹਰ ਹੋ ਗਈ ਸੌਦਾ ਲੈ ਕੇ ਨਾ, ਉਸ ਦਿਨ ਦਾ ਵੀ ਵਿਆਜ ਲੱਗ ਜਾਂਦਾ ਸੇਠ ਦਾ ਤਾਂ।
ਮੇਰੀ ਗੱਲ ਸੁਣ, ਮੈਂ ਹੁਣ ਵਿੱਢਣਾ ਵਿੱਢੀ ਬੈਠੀ ਆ ਕਿ ਮੈਂ ਤਾਂ ਰਸੋਈ 'ਚ ਵੀ ਪੱਥਰ ਜਿਹਾ ਲਾਉਣਾਗਾ, ਰੁਪਈਆ 20,000 ਫੜ ਕੇ ਲਿਆ ਤੂੰ ਦੁਬਾਰੇ ਜਾ।
ਉਹ ਮੈਂ ਤਾਂ ਜਾਂਦਾ ਨਹੀਂਗਾ, ਮੈਨੂੰ ਤਾਂ ਦਿੰਦਾ ਨਹੀਂ ਉਹ, ਤੂੰ ਆਪ ਹੀ ਖੇਚਲਾਂ ਕਰ ਲੈ, ਵੱਧ ਲਿਆਈ ਨਾ ਹੁਣ ਕਦੇ ਫਸ ਛੱਟਾਂਗੇ, ਕਣਕ ਐਤਕੀ ਬਾਹਲੀ ਹੋਈ ਐ ਖੈਰ ਸੁਖਣਾ।
ਮੇਰੇ ਤਾਂ ਰਵੇ ਹੀ ਉਤ ਗਏ ਸੀਗੇ, ਐਦਾਂ ਤਾਂ ਫਿਰ ਕਣਕ ਦੀ ਟਾਲੀ ਤੇ ਬਹਿ ਕੇ ਮੈਂ ਹੀ ਵਗ ਜਾਂਦੀ।
ਮੈਂ ਤੈਨੂੰ ਆਖਿਆ ਤਾਂ ਹੈਗਾ ਸੀ ਮੂਹਰਲੀ ਸੀਟ ਤੇ ਬਹਿ ਜਾ ਸ਼ੇਰੀ ਤੇ, ਤੂੰ ਕਿਹੜਾ ਮੰਨੀ ਹੈਗੀ?
ਬਹਿ ਜਾ ਫਿਟ ਪਿਟੀਏ ਤੇ ਨਾਲ।
ਤੂੰ ਤਾਂ ਕਹਿੰਦੀ ਮੈਨੂੰ ਸੰਗ ਲੱਗਦੀ ਐ ਮੰਡੀ 'ਚ ਜਾਂਦੀ ਨੂੰ।
ਮੈਨੂੰ ਕੀ ਪਤਾ ਸੀ ਵੀ ਘਰੇ ਬੋਲਣ ਜੋਗਾ ਤੇ ਤੂੰ ਉੱਥੇ ਨਹੀਂ ਗੱਲ ਹੋਣੀ।
ਜੇ ਕੈਲੇ ਤੇ ਤੈਨੂੰ ਇੰਨਾ ਵਿਸ਼ਵਾਸ ਨਹੀਂ ਵੀ ਕਿਸੇ ਨੂੰ ਬੋਰੀ ਨਾ ਚਕਾ ਦੇ।
ਜੇ ਵਿਸ਼ਵਾਸ ਸੀ ਤੈਨੂੰ ਫੇਰ ਹੀ ਭੇਜਿਆ ਮੈਂ ਕੱਲੇ ਨੂੰ।
ਉਹ ਫਿਰ ਮੈਂ ਹੁਣ ਉਹਦੇ ਟੱਕਰ ਮਾਰਾਂ ਸੇਠ ਦੇ ਜਦੋਂ ਜਵਾਬ ਦੇ ਤਾਂ।
ਵੀ ਟੱਕਰ ਕਿਉਂ ਮਾਰਨੀ ਸੀ? ਤੈਨੂੰ ਪਿਆਰ ਨਾਲ ਕਹਿੰਦਾ ਵੀ ਲਾਲਾ ਸਾਨੂੰ ਸੌਦੇ ਦੀ ਲੋੜ ਆ ਗਈ ਪੈਸਿਆਂ ਦੀ।
ਉਹ ਮੈਂ ਐਂ ਆਖਿਆ ਸੀ, ਮੈਂ ਕਿਹਾ ਲਾਲਾ ਜੀ ਨਮਸਕਾਰ, ਕਹਿੰਦਾ ਠੀਕ ਹੈ ਠੀਕ ਹੈ, ਆਪ ਐਂ ਬੋਲ ਗਿਆ।
ਉਹਨੇ ਤਾਂ ਬੋਲਣਾ ਹੀ ਸੀਗਾ, ਦੇਖ ਹੀ ਲਿੱਤਾ ਵੀ ਇਹ ਤਾਂ ਹੈ ਹੀ ਨਹੀਂ, ਬਸ ਇਹ ਤਾਂ ਜਦੋਂ ਕਹਿ ਤਾ ਚੁੱਪ ਕਰਕੇ ਮੁੜ ਜੂ।
ਉਹ ਮੇਰੀ ਗੱਲ ਸੁਣ, ਮੇਰਾ ਤਾਂ ਲੱਗ ਗਿਆ ਸਿਰ ਦੁਖਣ, ਲਾਲੇ ਨੇ ਪਹਿਲੀ ਸਿਰ ਦੁਖਣ ਲਾਤਾ, ਕਣਕ ਮਸਾਂ ਸਿੱਟੀ ਐ, ਲਾਲੇ ਨੇ ਰੁਪਈਏ ਨੀ ਦਿੱਤੇ ਮੈਨੂੰ, ਐਸੇ ਹੱਥ ਨੇ ਪੇਗ ਸ਼ੇਕ ਲਾਵਾਂਗੇ, ਗਰਦ ਫਰਦ ਪਈ ਐ।
ਤੈਨੂੰ ਤਾਂ ਕੱਲੀ ਪੇਗ ਦੀ ਪਈ ਪਈ ਹੈਗੀ, ਤੈਨੂੰ ਉਹ ਨਹੀਂ ਦਿੰਦਾ ਜਿਹੜਾ ਕੰਮ ਵਿਚਾਲੇ ਪਿਆ।
ਉਹ ਮੇਰੀ ਗੱਲ ਤਾਂ ਸੁਣ ਲੈ ਪੂਰੀ, ਤੂੰ ਵੱਡੇ ਲਾਲੇ ਕੋਲੇ ਨਾ ਜਾਈਂ, ਉਹ ਜਿਹੜਾ ਮੁੰਡਾ ਉਹਦਾ ਉਹਦੇ ਕੋਲੇ ਜਾਈਂ, ਘਰ ਹੀ ਹੋਊਗਾ ਇਸ ਵੇਲੇ ਉਹ।
ਤੇ ਹੁਣ ਮੈਂ ਉਹਨਾਂ ਦੇ ਘਰੇ ਜਾਵਾਂ ਹੈ?
ਓਏ ਲੰਚ ਟਾਈਮ ਤੇ ਰੋਟੀ ਖਾਣ ਜਾਂਦਾ ਸੱਜਰੀਏ, ਉੱਥੇ ਹੀ ਹੋਊ ਕਨੇ।
ਹਾਏ ਰੱਬਾ, ਤੂੰ ਨੀ ਕਾਸੇ ਜੋਗਰਾ ਹੈਗਾ, ਤੂੰ ਪੈ ਜਾ ਲੰਮੀਆਂ ਤਾਣ ਕੇ ਇੱਥੇ।
ਓਏ ਮੈਂ ਕੀ ਇੱਧਰ ਕਿੱਧਰ ਕਰਾਂ, ਮੇਰੀਆਂ ਤਾਂ ਨਾੜਾਂ ਨਾੜਾਂ ਦੁਖੀ ਜਾਂਦੀਆਂ, ਸਾਰਾ ਦਿਨ ਖੇਤ ਤੁਰਿਆ ਫਿਰਿਆ, ਸਾਰਾ ਦੁਪਹਿਰਾ ਉੱਤੋਂ ਦੀ ਟੱਪ ਗਿਆ, ਫਿਰ ਮੰਡੀ 'ਚ ਕਣਕ ਸਿੱਟਿਆ, ਹਜੇ ਵੱਢਣ ਵਾਲੀ ਖੜੀ ਐ, ਉੱਤੋਂ ਰੱਬ ਲਸ਼ਕੀ ਜਾਂਦਾ, ਮੇਰੀ ਤਾਂ ਜਾਨ ਮੁੱਠੀ 'ਚ ਹੈਗੀ।
ਰੱਬ ਲਸ਼ਕੀ ਜਾਂਦਾ, ਜਿਹੜੀ ਮੈਂ ਲਸ਼ਕਦੀ ਸੀ ਤੇ ਉਹ ਨੀ ਤੈਨੂੰ ਦਿਸੀ।
ਓਏ ਤੂੰ ਜਾ ਮੇਰੀ ਖੰਡ ਬਣ ਕੇ, ਤੂੰ ਹੀ ਕਰੇਂਗੀ ਕੰਮ ਆਪਣਾ ਨਹਾਉਣ ਵਾਲਾ ਜਿਹੜਾ ਤੂੰ ਬਣਾਉਣਾ ਸਾਰਾ ਕੁਝ ਬਣਾ ਲਈ, ਆਪਦੇ ਫੜ ਲਿਆ।
ਹਾਂ, ਉਹ ਤਾਂ ਮੈਂ ਜਾਊਂਗੀ, ਫੜ ਕੇ ਲਿਆਉਂਗੀ।
ਜਾ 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 ਭੱਜ ਕੇ,
ਨਾਲੇ ਹੁਣ ਫਿਰ ਮੈਂ ਤਾਂ 50,000 ਫੜ ਕੇ ਲਿਆਉਂਗੀ, 20 ਬੂ ਨਾਲ ਨਹੀਂ ਸਰਦਾ। ਫੇਰ ਤੀਜੇ ਕੁ ਦਿਨ ਕਹਿ ਦਾਂਗਾ ਵਗ ਜਾ ਆਪ।
ਚੱਲ 50 ਫੜ ਲਈ, ਮਿੱਠੀਆਂ ਮਾਰ ਲਈ ਦੋ ਸੇਠ ਨੂੰ, ਕਣਕ ਸਿੱਟਾਂਗੇ ਤਿੰਨ ਟਰੈਲੀਆਂ, ਇਹਦਾ ਲਾਲੇ ਹੀ ਹੁੰਦੇ।
ਉਹ ਮੈਂ ਆਪਦੇ ਹਿਸਾਬ ਨਾਲ ਹੀ ਕਰ ਲੂੰਗੀ ਗੱਲ, ਤੂੰ ਤਾਂ ਪੂਰੀ ਪਾਈ ਨਹੀਂ, ਮੈਂ ਤਾਂ ਕੁਛ ਨਾ ਕੁਛ ਪੂਰੀ ਪਾ ਕੇ ਹੀ ਆਉਂਗੀ।
ਓਏ ਪਾਣੀ ਦਾ ਤਾਂ ਕੀ ਨਾਂ ਲੈਣਾ ਸੀ ਤੂੰ, ਚੱਕ ਕੇ ਚਾਰੇ ਪੈਰ ਮੇਰੇ ਮਗਰ ਪੈ ਗਈ ਵੀ ਥੱਕਿਆ ਟੁੱਟਿਆ ਆਇਆ ਮੰਡੀ ਚੋਂ।
ਮੈਂ ਪਾਣੀ ਤਾਂ ਤੈਨੂੰ ਦੇ ਦੇਣੀ ਕੋਈ ਨਾ। ਆਹੋ, ਮੰਡੀ 'ਚ ਪੀ ਕੇ ਆਇਆ ਹੋਵੇਗਾ ਉੱਥੇ ਜੂਸ ਤੇ ਰੇਹੜੀ ਤੇ।
ਉੱਥੇ ਕੀ ਤੂੰ ਨਲਕਾ ਲਾ ਕੇ ਆਈ ਸੀਗੀ, ਤੱਤਾ ਪਾਣੀ ਪੀ ਇਹਨਾਂ ਤੜਕੇ ਦਾ ਫਰਿੱਜ ਚੋਂ ਗਾਲ ਦੇ।
ਆਹੋ ਪਤਾ ਹੀ ਹੈਗਾ, ਉਹ ਤਾਂ ਜੂਸ ਹੀ ਚੱਲਦਾ। ਚੰਗਾ ਦੇ ਦਿੰਦੀ ਆਂਗੀ ਪਾਣੀ ਤਾਂ ਤੈਨੂੰ।
ਕਿਹੜਾ ਪਾਣੀ ਪਿਉਣੀ ਐ, ਪੈਸਿਆਂ ਦੀ ਅੱਗ ਲੱਗੀ ਹੈਗੀ, ਇੰਨੇ ਰੁਪਏ ਲਿਆ ਲਿਆ ਤੈਨੂੰ।
ਮੈਂ ਲੱਗੇ ਨਾ ਅੱਗ, 6 ਮਹੀਨੇ ਹੋ ਗਏ ਡਿੱਕੀ ਜਾਂਦੇ ਨੂੰ ਮੈਨੂੰ ਵੀ ਕਦੋਂ ਕਣਕ ਆਊਗੀ, ਕਦੋਂ 2 ਰੁਪਏ ਲਿਆਏਗਾ।
ਓਏ ਕੈਲੇ ਨੇ ਕਦੇ 5 ਰੁਪਏ ਨਹੀਂ ਰੱਖੇ, ਸਾਰੇ ਰੁਪਏ ਤੈਨੂੰ ਫੜਾ ਫੜਾ ਕੈਲੇ ਦਾ ਦਿਮਾਗ ਫੇਲ ਹੋ ਗਿਆ।
ਵੇ ਫਿਰ ਹੋਰ ਕਿਹੜੀ ਰੰਨ ਨੂੰ ਫੜਾ ਕੇ ਆਏਗਾ?
ਓਏ ਤਾਂ ਹੀ ਤਾਂ ਇੱਥੋਂ ਕਦੇ ਨਹਾਉਣ ਵਾਲਾ ਬਿੱਡਲਾ ਨਹੀਂ ਐ, ਕਦੇ ਰਸੋਈ ਬਿੱਡਲਾ ਨਹੀਂ ਐ, ਕਦੇ ਕਹਿੰਦੇ ਨਹੀਂ ਏਸੀ ਲਾਉਣੇ ਐ, ਤੇਰਾ ਖਰਚਾ ਨਹੀਂ ਪੂਰਾ ਹੁੰਦਾ, ਮੇਰੀ ਜਿਹੜੀ ਫਸਲ ਹੁੰਦੀ ਐ ਸਾਰੀ ਡੁੱਬੜੀ ਉਧਰ ਵਗ ਜਾਂਦੀ ਐ, ਮੈਂ ਕਿਹੜੇ ਖੂਹ ਖਾਤੇ ਪਵਾਂ।
ਵੇ ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜੂੰਗੀ। ਵੇ ਡੁੱਬੜਿਆ ਜਿਹੜਾ ਮੈਂ ਬਣਾਉਣੀ ਆ, ਮੈਂ ਕੀ ਮਰੀ ਜਾ ਕੇ ਹਿੱਕ ਧਰ ਕੇ ਲੈ ਜੂ? ਤੇਰੇ ਹੀ ਬਣੂਗਾ, ਤੇਰੇ ਜਵਾਕਾਂ ਦਾ ਹੀ ਬਣੂ।
ਜੇ ਲਾਲੇ ਨੇ ਜਵਾਬ ਦੇਤਾ ਕਿਸੇ ਪਾਸੇ ਦੀ ਨਾ ਬਾਹਣ ਕਰਨ ਜੋਗਰਾ, ਬੀ ਨੂੰ ਮੂਹਰੇ ਫੰਨ ਅੜ ਜੂ,
ਤੈਨੂੰ ਕੁੱਤਾ ਖਾਣੇ ਦਾ ਤੂੰ ਨਾਲੇ ਲਾ ਲਾ ਦੋਨੇ ਜਾਓ ਟੋਪੇ ਜਾ ਕੇ ਬਣੋ ਮਰਨੇ।
ਦਿਹਾੜ ਨਾ ਪੁੱਛਦੀ ਥੱਕ ਜਾਏਂਗੀ, ਉੱਥੇ ਕੁਛ ਨਹੀਂ ਹੋਣਾ, ਬੰਜੜ ਰਹਿ ਜੂ ਵਾਹਣ, ਬੀ ਨਹੀਂ ਦੇਣਾ ਉਹਨੇ।
ਹਾਂ, ਤੇਰੇ ਕਰਕੇ ਚੱਲਦਾ ਸਭ ਕੁਛ।
ਮਾੜਾ ਜਿਹਾ ਪਿਆਰ ਨਾਲ ਬੋਲੀ ਲਾਲੇ ਨਾ।
ਇਹ ਤਾਂ ਮੇਰੀ ਗੱਲ ਸੁਣ, ਮੈਂ ਥੋੜੀ ਜਿਹੀ ਕਾਲਡੀਆਂ ਤਾਂ ਚੱਲੀ ਜਾਂਦਾ ਘਰ ਨਾਲੇ ਫਸਲ ਸਭ ਕੁਛ, ਨਹੀਂ ਤਾਂ ਸਰਿਆ ਹੀ ਪਿਆ ਸੀਗਾ ਤੇਰਾ ਤਾਂ।
ਓਏ ਜਾ ਚੰਗਾ, ਤੂੰ ਪਾਣੀ ਪਿਆ ਦੇ, ਮੇਰਾ ਮੂੰਹ ਸੁੱਕਿਆ ਪਿਆਗਾ।
ਹੁਣ ਤਾਂ ਸੁੱਕੂਗਾ ਹੀ ਮੂੰਹ ਤੇਰਾ, ਸਭ ਕੁਛ ਹੀ ਹੋਊ।
ਓਏ ਜਾ ਜਾ, ਉਹ ਕੰਜਰ ਦਿਆਂ ਵਿਆਹ ਮੇਣਾ ਖੜਿਆ ਸੀ ਤੇਰਾ ਕਹਿ ਲਿਆ ਕੁਛ, ਵਿਆਹ ਕਰਵਾ ਕੇ ਫਸ ਗਿਆ ਕੰਜਰ ਦਿਆਂ, ਨਾਲੇ ਰੋਡੂ ਭੋਡੂ ਲਾਲੇ ਮਗਰ, ਹੁਣ ਤੂੰ ਕਹਿੰਦਾ ਪਛਤਾਉਣਾਗਾ। ਇਹ ਨਾ ਮੈਥੋਂ ਲੋਟ ਆਈ, ਮਾਂ ਦੀ ਧੀ ਨੂੰ 5-5 ਲੱਖ ਰੁਪਇਆ ਵੀ ਦੇ ਕੇ ਥੱਕ ਗਿਆ। ਕਦੇ ਨਹਾਉਣ ਵਾਲੇ ਵਿੱਢ ਲੈਂਦੀ ਐ, ਕਦੇ ਵੱਡੇ ਕਮਰੇ ਵਿੱਢ ਲੈਂਦੀ ਐ, ਕਦੇ ਕਹਿ ਦਿੰਦੀ ਏਸੀ ਲਵਾ ਦੇ। ਕਹਿ ਲਿਆ ਤੇਰੀ ਜਿਉਣ ਨੂੰ ਸਿਆਪੇ ਐ, ਹੁਣ ਬਾਣੀਆਂ ਮੰਨੂ ਪਤਾ ਨਹੀਂ ਨਾ ਮੰਨੂ।
ਲੈ ਜਾਨੀ ਹੈਗੀ, ਦੇਖਦੀ ਹੈਗੀ ਕੀ ਨਾਂ ਦੱਸਿਆ ਸੀ ਇਹਨੇ, ਗੱਡੂ ਸੇਠ ਹਨਾ? ਹਾਂ, ਗੱਡੂ ਸੇਠ ਹੀ ਆ। ਲੈ ਘਰ ਤਾਂ ਆਹੀ ਆ, ਵੱਡੇ ਵੱਡੇ ਗੇਟਾਂ ਵਾਲਾ ਨੇ ਕਿਹਾ ਸੀਗਾ, ਕਾਲੇ ਜਿਹੇ ਗੇਟ ਨੇ, ਇਹੀ ਆ। ਮੈਨੂੰ ਕਿਵੇਂ ਜਵਾਬ ਦੇ ਦੂ, ਮੈਂ ਤਾਂ ਮਿੱਠੇ ਜਿਹੇ ਪੋਚੇ ਮਾਰ ਕੇ ਲੈ ਕੇ ਜਾਊਂ 30-40 ਹਜ਼ਾਰ। ਘਰੇ ਹੈਗਾ ਵੀ ਕਿ ਨਾ? ਗੇਟ ਤਾਂ ਖੁੱਲੀ ਪਈ ਅੱਗੇ ਵੀ।
ਘਰ ਤਾਂ ਆਹੀ ਦੱਸਿਆ ਸੀਗਾ। ਹੈਗਾ ਘਰੇ ਕੋਈ?
ਕੌਣ ਹੈ?
ਨਮਸਕਾਰ ਜੀ।
ਨਮਸਕਾਰ ਤਾਂ ਠੀਕ ਹੈ ਭਾਈ, ਕੌਣ ਹੈ?
ਗੱਡੂ ਸੇਠ ਤੁਸੀਂ ਹੋ?
ਹਾਂ ਹਾਂ।
ਅੱਛਾ ਜੀ, ਮੈਂ ਤਾਂ ਨਾ ਉਧਰੋਂ ਪਿੰਡ ਚੋਂ ਆਈ ਸੀਗੀ, ਕੈਲੇ ਦੇ ਘਰੋਂ।
ਉਹ ਅੱਛਾ ਅੱਛਾ, ਕੈਲੇ ਦੀ ਬਹੂ, ਆ ਜਾ, ਬਹਿ ਜਾ ਭਾਈ, ਬਹਿ ਜਾ।
ਹਾਂਜੀ ਹਾਂਜੀ ਹਾਂਜੀ।
ਚਾਹ ਪਾਣੀ?
ਕੁਰਸੀ ਹੈ ਨਹੀਂ? ਚੱਲ ਕੋਈ ਗੱਲ ਨਹੀਂ, ਬਹਿ।
ਕੁਰਸੀ ਕੁਰਸੀ ਉੱਧਰ ਪਈਆਂ, ਹਾਂ ਪਈਆਂ, ਚੱਕ ਕੇ ਲਿਆਉਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲ ਉਰੀ ਬਹਿ ਜਾਨੀ ਆ।
ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ। ਕਿਵੇਂ ਹੋਏ? ਲੈ ਸਾਡੇ ਘਰ 'ਚ ਤਾਂ ਰੌਣਕ ਲੱਗੀ ਮੇਰੇ ਸ਼ਾਨ ਗਣੇ ਦੀ।
ਅੱਛਾ ਅੱਛਾ, ਮੈਂ ਕਿਹਾ ਦੁਕਾਨ ਤੇ, ਮੈਂ ਕਿਹਾ ਦੁਪਹਿਰੇ ਹੁਣ ਤੁਸੀਂ ਰੈਸਟ ਕਰਨ ਘਰੇ ਗਏ ਹੋਵੋਗੇ।
ਹੈਂ ਉਹ ਭਾਈ ਗੁੱਸਾ ਨਾ ਕਰੀ, ਲੈਣ ਦਾ ਦਮ ਆਏ ਸੀ, ਪਰ ਤੈਨੂੰ ਪਤਾ ਲੋਕ ਕਿੱਥੇ ਦਮ ਲੈਣ ਦਿੰਦੇ ਆ, ਹੁਣ ਸੀਜ਼ਨ ਦਾ ਟਾਈਮ ਆ।
ਅੱਛਾ, ਪਹਿਲਾਂ ਮੈਂ ਵੀ ਸਲਾਹ ਸੀ, ਮੈਂ ਕਿਹਾ ਮੈਂ ਦੁਕਾਨ ਤੇ ਵਗ ਜਾਂਦੀ ਆ, ਫਿਰ ਮੈਂ ਸੋਚਿਆ, ਮੈਂ ਕਿਹਾ ਇਸ ਟਾਈਮ ਤਾਂ ਹੁਣ ਘਰੇ ਹੋਣਗੇ।
ਨਾ ਵੱਡਾ ਭਾਈ ਹੈਗਾ ਮੇਰਾ, ਵਧੀਆ।
ਅੱਛਾ, ਦੁਕਾਨ ਤੇ ਵੱਡੇ ਪਏ ਤੁਹਾਡੇ?
ਹੋਰ ਹੋਰ ਵੱਡਾ ਭਾਈ ਹੈ।
ਅੱਛਾ, ਮੈਨੂੰ ਨਹੀਂ ਪਤਾ ਸੀਗਾ।
ਅੱਛਾ, ਹਿਸਾਬ ਕਿਤਾਬ ਕਰਨ ਆਏ ਹੋ?
ਹਾਂਜੀ, ਮੈਂ
ਲਿਆਓ ਭਾਈ, ਮੈਂ ਤਾਂ ਨਾ ਅੱਜ ਹੀ ਹਿਸਾਬ ਕਰਕੇ ਹਟਿਆ ਸੀਗਾ। ਲਿਆਓ, ਐਂ ਕਰਿਓ, ਹੋਰ 4.5 ਲੱਖ ਰੁਪਈਆ ਵੱਧ ਗਿਆ।
ਨਹੀਂ, ਹਿਸਾਬ ਤਾਂ ਆਪਾਂ ਮੈਂ ਐਂ ਕਹਿੰਦੀ ਸੀਗੀ,
ਲਿਆਓ ਭਾਈ ਫਿਰ, ਹੋਰ ਬਹੀ ਵੀ ਚੱਕ ਲਿਆਵਾਂ ਮੈਂ।
ਬਹੀ ਤਾਂ ਚੱਕ ਲਿਓ, ਕੋਈ ਗੱਲ ਨਹੀਂ।
ਹੈਂ ਹੋਰ
ਪੈਸੇ ਇੰਨੇ ਕਿਵੇਂ ਬਣ ਗਏ ਲਾਲਾ ਜੀ?
ਹੈਂ, ਦੱਸਦਾ ਭਾਈ ਦੱਸਦਾ, ਮੈਂ ਕਿਹੜਾ ਉਹੀ ਲਿਖਤੇ, ਦੱਸਦਾ ਮੈਂ ਤੈਨੂੰ। ਕਿਉਂ ਘਾਬਰਦੀ ਕਿਉਂ ਹੈ? ਹੈਂ
ਮੈਂ ਪੈਸੇ ਦੇਣ ਨਹੀਂ ਆਈ, ਮੈਂ ਪੈਸੇ ਲੈਣ ਆਈ ਹਾਂ ਕਿ ਤੁਹਾਤੋਂ ਹੋਰ।
ਹੈਂ, ਆ ਕੀ ਗੱਲ ਆ?
ਲੈ ਲਾਲਾ ਜੀ, ਹੱਦ ਕਰੀ ਜਾਂਦੇ ਹੋ। ਤੇ ਫਸਲ ਵੀ ਤਾਂ ਹੁਣ ਚਾਰ ਟਰਾਲੀਆਂ ਕਣਕ ਦੀਆਂ ਤੇਰੇ ਘਰ ਹੀ ਆਉਣਗੀਆਂ, ਮੰਡੀ 'ਚ ਜਾਣਗੀਆਂ।
ਉਹ ਤਾਂ ਭਾਈ ਰੱਬ ਜਾਣਦਾ ਮੇਰੇ ਘਰ ਆਉਣਗੀਆਂ ਕਿ ਕਿਸੇ ਦੇ ਹੋਰ ਜਾਣਗੀਆਂ।
ਅੱਗੇ ਤੋਂ
ਗੱਲ ਸੁਣ ਲੈ ਭਾਈ, ਗੁੱਸਾ ਨਾ ਕਰੀ, ਤੇਰੇ ਘਰ ਵਾਲੇ ਤੇ ਮੈਨੂੰ ਤਾਂ ਨਾ ਭੋਰਾ ਵੀ ਯਕੀਨ ਨਹੀਂ। ਪਿਛਲੀ ਵਾਰ ਦੱਸਾਂ ਨਰਮੇ ਵੇਲੇ ਕੀ ਕਰਿਆ ਹੈ ਪਤਾ?
ਕੀ ਹੋ ਗਿਆ ਸੀ?
ਇੱਕ ਟਰਾਲੀ ਤਾਂ ਛੱਟ ਗਿਆ ਮੇਰੇ, ਠੀਕ ਹੈ, ਇੱਕ ਡੰਗੂ ਸੇਠ ਨਹੀਂ ਹੈਗਾ, ਅੱਧ ਜੀ ਲਹਾਤੀ ਉਹਨੂੰ।
ਹਾਂ ਹਾਂ। ਨਾ ਨਾ ਲਾਲਾ ਜੀ, ਆ ਕੀ ਤੁਸੀਂ
ਲੈ ਹੱਦ ਭਾਈ, ਸਾਡਾ ਦਿਮਾਗ ਹੱਲਿਆ ਹੂੰ ਫਿਰ ਹੋਰ ਕੀ ਹੈ? ਹੈਂ
ਫਿਰ ਉਹ ਪੈਸੇ ਤਾਂ ਮੇਰੇ ਕੋਲੇ ਘਰੇ ਗਏ ਨਹੀਂ।
ਤੇ ਜਾਣਗੇ ਕਿੱਥੋਂ, ਉਹਨੂੰ ਪੁੱਛ ਕਿੱਥੇ ਆ। ਅਸੀਂ ਤਾਂ ਏਸੀ ਚਕਾਇਆ 40,000 ਦਾ ਬਿੱਲ ਗਿਆ, ਫਿਰ ਵਾਸ਼ਿੰਗ ਮਸ਼ੀਨ ਚਕਾਈ ਹੈ।
ਹਾਂ ਦੇਖੋ, ਜਿਹੜਾ ਸਮਾਨ ਗਿਆ ਉਹ ਤਾਂ ਮੈਨੂੰ ਵੀ ਪਤਾ ਮੇਰੇ ਘਰੇ ਗਿਆ।
ਹੈਂ ਫਿਰ 50-50 ਹਜ਼ਾਰ ਦੋ ਵਾਰੀ ਲੱਗਿਆ। ਕਿਹਨਾਂ ਕਹਿੰਦੀ ਮੈਂ ਕਮਰਾ ਰਿਪੇਅਰ ਕਰਵਾਉਣਾ ਹੈ, ਠੀਕ ਹੈ, ਫੇਰ ਪਤਾ ਨਹੀਂ 50,000 ਦਾ ਕੀ ਕਰਿਆ।
ਹਾਂ, ਤਿਆਰੀ ਕਰਵਾਈ ਸੀਗੀ ਕਮਰੇ ਦੀ।
4.5 ਲੱਖ ਪਿਆਗਾ ਤੈਨੂੰ ਕੱਲੀ ਕੱਲੀ ਕਲਮ ਗਿਣਿਆ ਦਾ ਨਾ ਮੈਂ।
ਲਾਲਾ, ਮੈਨੂੰ ਲੱਗਦਾ ਤੁਹਾਨੂੰ ਕੋਈ ਗਲਤ ਫਹਿਮੀ ਹੋਈ ਆ। ਇੰਨੇ ਤਾਂ ਪੈਸੇ ਸਾਡੇ ਗਏ ਜ਼ਰੂਰ ਹੋਣਗੇ, ਪਰ ਤੇਰੇ ਕੋਲ ਫਸਲ ਵੀ ਆਈ ਆ ਉਹਦੀ, ਉਹ ਤਾਂ ਕੱਟ ਤੂੰ।
ਉਹ ਭਾਈ ਕੱਟ ਕਟਾ ਕੀ ਕਹਿਣਾ, ਸੌਦਾ ਪੱਤਾ ਵੀ ਜਾਂਦਾ, ਤੁਹਾਡਾ ਸੌਦਾ ਪੱਤਾ ਸੌਆਂ 'ਚ ਨਹੀਂ ਹਜ਼ਾਰਾਂ 'ਚ ਜਾਂਦਾ, 5-5 6-6 ਹਜ਼ਾਰ ਦਾ।
ਇੰਨਾ ਸੌਦਾ ਦੱਸ, ਅਸੀਂ ਦੋ ਤਾਂ ਜੀਵਾਂਗੇ ਘਰੇ, ਇੰਨਾ ਸੌਦਾ ਦੱਸ ਅਸੀਂ ਕੀ 10 ਜਣਿਆਂ ਕਿਹੜੇ ਖਾਵਾਂਗੇ?
ਭਾਈ ਜਦੋਂ ਮਿਸਤਰੀ ਲਾਇਆ ਸੀਗਾ ਹੈ, ਇਕੱਠਾ 2-2 ਮਹੀਨਿਆਂ ਦਾ ਲੈ ਕੇ ਨਹੀਂ ਗਏ।
ਅੱਛਾ ਅੱਛਾ, ਹਾਂ, ਉਦੋਂ ਇੱਕ ਵਾਰੀ ਗਿਆ।
ਤਿੰਨ ਵਾਰੀ ਗਿਆ।
ਉਹ ਦੋ ਵਾਰੀ ਤਾਂ ਫਿਰ ਘਰੇ ਥੋੜਾ ਥੋੜਾ ਹੀ ਗਿਆ ਸੌਦਾ, ਮਿਸਤਰੀ ਲੱਗੇ ਤੇ ਇੱਕ ਵਾਰੀ ਗਿਆ।
ਲੈ ਕੇ ਤਾਂ ਰੁਪਈਆਂ ਦੀ ਗਿਆ, ਉਧਾਰੀ ਲੈ ਕੇ ਗਿਆ ਤਾਂ ਮੈਂ ਲਿਖੂੰਗੀ। ਜਦੋਂ ਮੇਰੀ ਦੁਕਾਨ ਤੋਂ ਤੁਸੀਂ ਐਨ ਪੈਰ ਪਰੇ ਰੱਖ ਲਿਆ ਨਾ, ਉਸੇ ਟਾਈਮ ਵਿਆਜ ਲੱਗ ਜਾਂਦਾ ਸਮਾਨ ਤੇ, ਤੈਨੂੰ ਮੈਂ ਦੱਸਾਂ ਭਾਈ।
ਅੱਛਾ ਲਾਲਾ, ਉਹ ਲੱਗ ਜਾਂਦਾ ਤੇਰਾ ਵਿਆਜ।
ਹਾਂ, ਉਹਦਾ ਲੱਗੂ।
ਜਦੋਂ ਮੇਰੀ ਟਰਾਲੀ ਘਰੇ ਨਰਮੇ ਦੀ ਤੇਰੇ ਆ ਜਾਂਦੀ ਆ ਬਾਹਰ ਚ, ਉਦੋਂ ਵਿਆਜ ਕਿਉਂ ਨਹੀਂ ਦਿੰਦਾ ਤੂੰ?
ਹਾਂ ਹਾਂ, ਕਿਹੜਾ ਵਿਆਜ? ਉਹ ਤਾਂ ਫਸਲ ਆਉਂਦੀ ਐ, ਉਹਦਾ ਵਿਆਜ ਨਾ, ਉਹਦਾ ਵਿਆਜ ਮੈਂ ਕਾਹਦਾ ਦੇਵਾਂ?
ਜਦੋਂ ਫਸਲ ਹੁੰਦੀ ਆ ਫਿਰ ਉਹ ਵੀ ਵਿਆਜ ਦਿਆ ਕਰ। ਨਹੀਂ, ਤੂੰ ਆਪਦਾ 4 ਲੱਖ ਲਿਖ ਲਿਆ, 4.5 ਲੱਖ ਦੇ ਦੇ।
ਹਾਂ, ਮੈਂ ਤਾਂ ਲਿਖੂੰਗਾ।
ਜਿਹੜੀ ਮੇਰੀ ਫਸਲ ਆਈ ਸੀ ਉਹਦਾ ਵਿਆਜ ਕੌਣ ਦਊ?
ਹਾਂ, ਕਿਉਂ ਉਹਦਾ ਵਿਆਜ ਕਾਹਦਾ ਦੇਵਾਂ? ਉਹ ਤੁਸੀਂ ਨੇ ਦੇਣੀ ਐ,
ਕਿਉਂ ਦੇਣੀ ਜ਼ਰੂਰ ਹੈ ਫਿਰ।
ਵੇਚਣੀ ਹੁੰਦੀ ਆ, ਨਾ ਕਿ ਉਹ ਕਰਨੀ ਹੁੰਦੀ ਹੈਗੀ।
ਨਹੀਂ, ਤੁਰ ਤਾਂ ਕਿਉਂ ਨਾ ਕੱਟੇ ਤੂੰ?
ਕਿਉਂ ਮੈਂ ਸੋਥੋਂ ਉਧਾਰੀ ਲੈਣੀ ਹੈ ਫਸਲ?
ਫਸਲ ਤਾਂ ਨਹੀਂ ਧਾਰੇ ਲੈਣੀ, ਤੂੰ ਤਾਂ ਵਿਆਜ ਤੁਰ ਤੋਂ ਤੁਰ ਲਾ ਲਿਆ ਸਾਲ ਦਾ।
ਫੇਰ ਕਾਹਦਾ? ਉਹ ਤਾਂ ਮੈਂ ਸਾਰਾ ਹਿਸਾਬ ਕਿਤਾਬ ਕਰਕੇ ਭਾਈ ਕੱਟਦਾ ਨਾ।
ਤੇ ਮੇਰਾ ਜਿਹੜਾ 6 ਮਹੀਨਿਆਂ ਦਾ ਹਿਸਾਬ ਖੜਾ ਸੀ, ਜਿਹੜੀ ਮੇਰੇ ਫਸਲ ਆਈ ਸੀ ਨਰਮੇ ਵੇਲੇ, ਉਹ ਤੂੰ ਹਿਸਾਬ ਕਿਉਂ ਨਾ ਕੱਟਿਆ ਫਿਰ ਵਿੱਚੋਂ?
ਹਾਂ, ਉਹ ਕੱਟ ਕੇ ਉਹਨੂੰ ਕੈਲੇ ਨੂੰ ਪੁੱਛ ਭਾਈ, ਕੱਟ ਕੇ ਤੋਰਿਆ, 5000 ਰੁਪਏ ਉਹਦੀ ਜੇਬ 'ਚ ਪਾਇਆ ਸੀਗਾ, ਉਹਨੂੰ ਪੁੱਛ ਲਿਆ ਮੂੰਹ ਤੇ।
ਹਾਏ ਹਾਏ, ਇੱਕ ਤਾਂ ਬੰਦੇ ਨੇ ਮੈਂ ਮਾਰ ਲਈ, ਉਹਨੇ ਤਾਂ ਮੈਨੂੰ ਕੋਈ ਚੀਜ਼ ਕਦੇ ਸਹੀ ਦੱਸੀ ਨਹੀਂ।
ਹੈਂ, ਉਹਦਾ ਖੜਾ ਖੜਾ ਗੱਲ ਮੁੱਕਰ ਜਾਂਦਾ, ਪਤਾ ਨਹੀਂ ਕਿੱਧਰ ਦੀ ਕਿੱਧਰ ਲੈ ਜੇ, ਫਿਰ ਰੌਲੀ ਪੈਣਗੇ।
ਉਹ ਤਾਂ ਕਹਿੰਦਾ ਪਾਣੀਆਂ ਦੀ ਪੰਜੀ ਨਹੀਂ ਦੇਣੀ।
ਪੰਜੀ ਕਿਉਂ ਨਹੀਂ ਦੇਣੀ? ਆਪੇ ਨਹੀਂ ਪੰਜੀ ਦੇਣੀ, ਮੁੱਕਰ ਜੋ। ਇਸ ਗੱਲ ਦਾ ਗੁੱਸਾ ਆਉਂਦਾ ਤਾਂ ਹੀ ਤਾਂ ਅਸੀਂ ਆੜਤ ਤੋੜਦਾ ਨੇ, ਸਾਡੀ ਵੀ ਉਹਦੇ ਨਾਲ ਹੀ ਆ ਜਿਹੜਾ ਭਾਈ ਲੈਣ ਦੇਣ ਵਧੀਆ ਕਰਦਾ। 4 ਰੁਪਈਏ ਭੁੱਲ ਜਾਂਦੇ ਹੋ ਮੁੜ ਕੇ, ਲੱਖਾਂ ਕਰੋੜਾਂ ਰੁਪਈਆ ਖੜੇ ਅਸੀਂ ਪੁੰਨ ਨੂੰ ਬੈਠੇ ਆ।
ਨਹੀਂ, ਲੈਣ ਦੇਣ ਤਾਂ ਦੇਖ ਕਰਨਾ ਹੱਕ ਬਣਦਾ, ਬਿਹਾਰੀ ਗੱਲ ਹੈਗੀ, ਕੋਈ ਗੱਲ ਨਹੀਂ। ਆਏਂ ਤਾਂ ਮੈਨੂੰ ਪਤਾ ਤੁਸੀਂ ਕਿਹੜਾ ਕੋਈ ਲੈ ਕੇ ਜਾਣਾ ਕਿਧਰੇ, ਜਿਹੜਾ ਪੈਸਾ ਜਿਹਦਾ ਬਣਦਾ ਦੇ ਦੂਗੀ।
ਫੇਰ ਉਹੀ ਉਹ ਕਰੀ ਜਾਂਦੇ ਹੋ ਤੁਸੀਂ ਭਾਈ, ਗਲਤ ਗੱਲ ਆ ਤੁਹਾਡੀ ਨਾ ਇਹ ਗੱਲ। ਆਪਦਾ ਹਿਸਾਬ ਕਿਤਾਬ ਕਰ ਦੋ, ਆੜਤ ਚਾਹੇ ਕਿਸੇ ਹੋਰ ਨਾ ਪਾ ਲਓ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਨਾ ਨਾ ਲਾਲਾ, ਆਹ ਕੀ ਗੱਲਾਂ ਕਰ ਦੋਗੇ? ਸਾਰੀ ਉਮਰ ਲੰਘ ਗਈ, ਆੜਤ ਹੋਰ ਨਾ ਕਿਵੇਂ ਪਾਵਾਂਗੇ ਆੜਤ ਤਾਂ।
ਹੈਂ ਵੀ ਜਦੋਂ ਬੈਠਦਾ ਕਰਦੇ ਹੋ ਭਾਈ, ਇਹ ਗੱਲ ਕੀ ਬਣੀ? ਹੁਣ ਦੇਖ ਕੀ ਕਰਨਾ ਹੀ ਆ ਤੂੰ।
ਮੇਰੀ ਗੱਲ ਸੁਣ, ਮੈਂ ਤਾਂ ਪੈਸੇ ਲੈਣ ਆਈ ਆ।
ਜੇ ਸੱਚਾ ਹੁੰਦਾ ਕੈਲਾ ਆਪ ਆਉਂਦਾ, ਆਪ ਕਿਉਂ ਨਹੀਂ ਆਇਆ?
ਆਇਆ ਸੀ, ਦੁਕਾਨ ਤੇ ਗਿਆ ਸੀ, ਕਹਿੰਦਾ ਜਵਾਬ ਦੇਤਾ ਉਹਨਾਂ ਨੇ।
ਕਦੋਂ ਆਇਆ ਸੀ? ਨਾ ਨਾ, ਆਇਆ ਨਹੀਂ ਸਾਡੇ ਕੋਲੇ, ਮੈਂ ਦੱਸਿਆ ਇੱਕ ਵਾਰੀ ਵੀ ਨਹੀਂ ਆਇਆ। ਉਹਨੂੰ ਮੈਂ ਉੱਦੇ ਕਿਹਾ ਸੀ, ਮੈਂ ਕਿਹਾ ਹਿਸਾਬ ਕਿਤਾਬ ਕਰ ਜਾ, ਇੰਨੇ ਰੁਪਏ ਵੱਧ ਆ। ਕਹਿੰਦਾ ਕੋਈ ਗੱਲ ਨਹੀਂ ਸੇਠਾ, ਫਸਲ ਹੈਗੀ ਆ ਵਾਧੂ, ਕਹਿੰਦਾ ਆਪੇ ਉਤਰ ਜਾਣਗੇ, ਤੂੰ ਸਾਡੇ ਹੱਥ ਕਹਿੰਦਾ ਸਿਰ ਤੇ ਹੱਥ ਰੱਖੀ।
ਸਿਰ ਤੇ ਹੱਥ ਤੁਹਾਨੂੰ ਦੇਖ ਰੱਖਣਾ ਹੀ ਪਊਗਾ, ਚਾਹੇ ਉਹ ਕਹੇ ਚਾਹੇ ਨਾ।
ਫਿਰ ਭਾਈ ਆਏ ਤੂੰ ਘਾਬਰਦੀ ਕਾਹਤੋਂ? ਤੂੰ ਤਾਂ ਘਰੇ ਆ ਕੇ ਕਤਲ ਕਰਨ ਵਾਲਾ ਕੰਮ ਕਰਤਾ, ਲੋੜਾ ਆ ਗਿਆ ਹੈ, ਐ ਹੁੰਦਾ ਹੀ ਹੈਗੀ।
ਨਹੀਂ ਨਹੀਂ, ਮੇਰੀ ਗੱਲ ਸੁਣੋ ਲਾਲਾ ਜੀ, ਮੈਂ ਘਾਬਰਦੀ ਨਹੀਂ ਹੈਗੀ, ਮੈਨੂੰ ਉਹੀ ਗੁੱਸਾ ਆ ਗਿਆ ਵੀ ਇੰਨੇ ਪੈਸੇ ਕਿਵੇਂ ਬਣ ਗਏ।
ਹੋਰ ਲੈ ਤੂੰ ਤਾਂ ਫਸਲ ਦਾ ਵਿਆਜ ਮੰਗਣ ਲੱਗੀ ਜਿਵੇਂ ਮੈਂ ਤੁਹਾਨੂੰ ਚੁਕਾਈ ਹੁੰਦੀ ਐ।
ਮੈਨੂੰ ਤਾਂ ਇਹ ਹੋ ਗਿਆ ਨਾ ਮੈਂ ਤੁਸੀਂ ਕੱਟੇ ਹੀ ਨਹੀਂ ਫਿਰ ਉਹ।
ਜਦੋਂ ਤੁਹਾਨੂੰ ਪਤਾ ਹੀ ਨਹੀਂ ਹੈਗੇ, ਫਿਰ ਤੁਸੀਂ ਕੀ ਵਿੱਚ ਪੰਗੇ ਕੀ ਲੈਂਦੇ ਹੋ ਬੁੜੀਆਂ? ਜਦੋਂ ਤੁਹਾਨੂੰ ਪਤਾ ਹੀ ਨਹੀਂ ਵਿਆਜ ਕੀ ਹੁੰਦਾ ਹੈ, ਕਿਵੇਂ ਹੁੰਦਾ, ਪੈਸਾ ਟਕਾ ਕੀ ਹੁੰਦਾ
ਮੇਰੀ ਗੱਲ ਸੁਣੋ, ਅੱਗੇ ਤੁਹਾਡੇ ਵੱਡੇ ਭਰਾ ਨਾਲ ਮੈਂ ਹਿਸਾਬ ਕਰਕੇ ਜਾਂਦੀ ਆ ਆਏ ਸਾਲ, ਐਤਕੀ ਮੈਂ ਤੁਹਾਡੇ ਕੋਲ ਆਈ ਆ, ਮੈਨੂੰ ਕਿਹੜਾ ਪਤਾ ਸੀਗਾ ਫਿਰ ਵੀ ਤੁਸੀਂ ਹਿਸਾਬ ਕਿਵੇਂ ਕਰਿਆ ਹੋਇਆ।
ਨਾ। ਮੈਂ ਹੁਣ ਲੱਤਾਂ ਤਾਂ ਹਾਂ ਕਰਕੇ ਕਰ ਲਿਆ ਭਾਈ ਸਾਹਿਬ।
ਨਹੀਂ ਨਹੀਂ, ਮੈਨੂੰ ਐਸੀ ਵੀ ਉਹ ਕੀ ਆ ਤੁਹਾਡੇ ਭਰਾ ਨੇ ਕਰਿਆ ਹੋਵੇ ਹਿਸਾਬ, ਵੀ ਪਿਛਲਾ ਬਕਾਇਆ ਉਵੇਂ ਪਿਆ ਹੋਵੇ।
ਹੈਂ ਭਾਈ, ਛੋਡੇ ਵਾਲਾ ਕੰਮ ਨਹੀਂ ਸਾਡੇ ਕੋਲੇ ਵੀ ਐਡੋ ਵਾਢੀ ਹੋਵਾਂਗੇ। ਸਾਡੀ ਤਾਂ ਇੱਕ ਸੇਠਾਂ ਦੀ ਇੱਕ ਗੱਲ ਹੁੰਦੀ ਹੈਗੀ, ਭਾਵੇਂ ਮੇਰੇ ਕੋਲ ਆ ਜਾ, ਭਾਵੇਂ ਮੇਰੇ ਪਿਓ ਕੋਲੇ, ਭਾਵੇਂ ਮੇਰੇ ਭਾਈ ਕੋਲੇ ਆ ਜਾ, ਗੱਲ ਸਿੱਧੀ ਦੱਸਦਾ ਮੈਂ ਤੈਨੂੰ।
ਉਹ ਤਾਂ ਚੱਲ ਠੀਕ ਹੈ, ਹਾਂ ਚਲੋ ਕੋਈ ਗੱਲ ਨਹੀਂ।
ਹੈਂ, ਗੱਲ ਮਾੜੀ ਏ ਜਾਂ ਤਾਂ ਜਨਾਨੀ ਪੈ ਜੇ, ਜੋ ਤਾਂ ਰੁਪਈਏ ਲੈਣੇ ਹੁੰਦੇ ਆ ਕੈਲੇ ਸਹਿਣੇ, ਉਦੋਂ ਤਾਂ ਜਨਾਨੀ ਭੇਜ ਦਿੰਦਾ ਹੈ।
ਕੋਈ ਗੱਲ ਨਹੀਂ, ਫਸਲ ਲੈ ਕੇ ਵੀ ਲਾਲਾ ਜੀ ਮੈਂ ਹੀ ਆ ਜਾਊਂਗੀ ਤੇ ਨਹੀਂ ਮੈਂ।
ਇਹ ਕੋਈ ਗੱਲ ਬਣੀ? ਉਹ ਫਸਲ ਮੈਂ ਕੀ ਕਰਾਂ, ਰੁਪਈਆ 4.5 ਲੱਖ ਜੇ ਫਸਲ 2 ਲੱਖ ਦੀ ਹੋਈ, 2 ਲੱਖ ਦਾ ਹੁਣ ਵਿਆਜ ਹੀ ਲੱਗੂ ਸਾਨੂੰ, ਫਿਰ ਚੀਕਾਂ ਮਾਰੋਗੇ।
ਚੱਲ ਕੋਈ ਨਹੀਂ, ਮੂਹਰੇ ਝੋਨਾ ਹੋ ਜੂ, ਐਤਕੀ ਨਰਮਾ ਨਹੀਂ ਬੀਜਦੇ, ਐਤਕੀ ਝੋਨਾ ਲਾਵਾਂਗੇ, ਨਰਮਾ ਤਾਂ ਆਏ ਸਾਲ।
ਮਾੜਾ ਮੋਟਾ ਪੁੱਛ ਗਿੱਛ ਲਿਆ ਕਰੋ। ਮੇਰੇ ਕਹਿੰਦਾ ਭਾਵੇਂ ਸਾਗਰ ਗੰਦੀਆਂ ਲਾ ਲਓ।
ਮੈਂ ਲਾ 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 ਤਾਂ ਸਕਲ ਦੰਦੀਆਂ ਵੀ ਲੈਂਦੇ, ਗੱਲ ਕਰ ਖਰੀਦਣੀਆਂ ਨਹੀਂ ਫਿਰ।
ਲੈ ਕਹਿੰਦੀ ਖਰੀਦਣ ਦੀ ਸਾਰਾ ਕੁਛ ਚੱਲਦਾ ਇੱਥੇ।
ਹੋਰ ਕੀ ਆ, ਇੰਨਾ ਵਾਹਣ ਕਾਹਦੇ ਵਾਸਤੇ ਠੇਕੇ ਹਿੱਸੇ ਤੇ ਲੈਣੇ ਹੈਗੇ ਅਸੀਂ, ਸ਼ਕਰਕੰਦ ਲਾਉਣ ਵਾਸਤੇ?
ਦੇਖ ਕੀ ਪਤਾ, ਕੀ ਪਤਾ ਤੁਹਾਡੇ ਕਿ ਸ਼ਕਰਕੰਦੀ ਮਾੜੀ ਐ, ਕਣਕ ਨਾਲੋਂ 100 ਗੁਣੀ ਮਹਿੰਗੀ ਐ, ਕਿਤੇ ਫੇਰ ਅੜ ਜੇ।
ਚੱਲ ਲਾ ਲਾਂਗੇ ਦੋ ਕਿਆਰਾਂ ਚ, ਕੋਈ ਨਾ। ਚੰਗਾ ਹੁਣ ਤੂੰ ਇਹਨੂੰ ਬਹੀ ਨੂੰ ਲਾਲਾ ਜੀ ਕਰ ਬੰਦ ਤੇ ਮੈਨੂੰ
ਹੈਂ, ਬੰਦ ਕਰਨੀ ਪਊ, ਕਰਨੀ ਪਊ, ਹੋਰ ਕੋਈ ਹੱਲ ਹੀ ਨਹੀਂ ਹੈਗਾ।
ਤੇ ਪੈਸੇ ਦੋ ਤੂੰ ਹੁਣ
ਪੈ ਕਿੰਨੇ ਲੈਣੇ ਆ?
30,000 ਰੁਪਇਆ ਦੇ ਦੋ।
ਤੂੰ ਆ ਗਈ ਤੈਨੂੰ ਦੇ ਦੇਣਾ, ਨਹੀਂ ਕੈਲੇ ਨੂੰ ਤਾਂ ਨਾ ਮੈਂ ਚੁੰਡੀ ਨਾ ਵੜਾਵਾਂ।
ਚੱਲ ਕੋਈ ਗੱਲ ਨਹੀਂ, ਫਿਰ ਮੇਰੇ ਮੂੰਹ ਨੂੰ ਦੇ ਦੋ, ਕੋਈ ਗੱਲ ਨਹੀਂ, ਫਸਲ ਦੇਖ ਤੁਹਾਡੀ ਆਊਗੀ ਐਤਕੀ ਨਾ।
ਨਾ ਫਸਲ ਦਾ ਯਕੀਨ ਨਹੀਂ ਮੈਂ ਕਰਦਾ ਹੈਗਾ, ਮੈਨੂੰ ਪਤਾ ਜੇ ਚਾਰ ਟਰਾਲੀਆਂ ਹੋਈ ਨਾ ਮੇਰੇ ਤਾਂ ਤੰਨੀ ਪਹੁੰਚਣਗੀਆਂ।
ਫੋਨ ਕਰ ਦੂੰ। ਮੇਰੀ ਗੱਲ ਸੁਣੋ। ਨਹੀਂ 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 ਨਹੀਂ, ਮੈਂ ਪਹੁੰਚਾਊਂ, ਮੇਰੀ ਜ਼ਿੰਮੇਵਾਰੀ ਆ, ਮੈਂ ਨਾਲ ਆਊਂ।
ਜ਼ਿੰਮੇਵਾਰੀ ਤਾਂ ਕੈਲਾ ਵੀ ਵਾਲੀ ਲੈਂਦਾ ਹੈਗਾ। ਹੈ ਮੈਂ ਤੈਨੂੰ ਦੱਸਦਾ, ਇੱਕ ਲਾਂਭਾ ਤੁਹਾਡੇ ਸਿਰ
ਫਿਰ ਹੁਣ ਲਾਂਬਾ ਕਾਹਦਾ ਹੁਣ?
ਤੱਕੂ ਕੇ ਨਹੀਂ ਹੈਗੇ, ਉਹਨਾਂ ਨਾਲ ਆੜਤ ਪਵਾਤੀ।
ਹਾਂ ਹੈਗੇ ਆ।
ਉਹਨਾਂ ਨੇ ਲੈਣਾ ਸੀ ਕੋਈ ਥਾਂ, 5 ਲੱਖ ਰੁਪਈਆ ਲੈ ਗਿਆ, ਮੁੜ ਕੇ ਪਤੰਦਰ ਬੋੜੀ ਨਹੀਂ ਹੈਗੇ, ਘਰੇ ਗੇੜੇ ਲਾ ਲਾ ਥੱਕ ਗਏ ਸੀ। ਹੈ ਵਿੱਚ ਬਣ ਗਿਆ ਜੈਮਣੀ ਤਾਂ ਪਾਲੀ।
ਕੀ ਕਰੀਏ, ਮੈਨੂੰ ਤਾਂ ਲੱਗਦਾ ਬੰਦਿਆਂ ਦੀ ਜ਼ਬਾਨ ਹੀ ਨਹੀਂ ਰਹੀ ਕੋਈ।
ਕਹਿੰਦਾ ਮੈਂ ਆ, ਮੇਰਾ ਨਾਂ ਕੈਲਾ, ਇਹਦਾ ਨਾਂ ਤੱਕੂ, ਤੇ ਰੁਪਈਏ ਦੇ ਦੇ। ਇੱਕ ਨੰਬਰ ਬੰਦੇ ਨੇ ਨਾ ਤਾਂ ਕੈਲਾ ਥਿਆ ਮੈਨੂੰ, ਨਾ ਥਿਆ ਤੱਕੂ। ਕੀ ਕਰੀਏ ਫਿਰ ਕਹਿਣਗੇ ਸੇਠ ਮਾੜੇ ਆ, ਹੁਣ ਅਸੀਂ ਵੀ ਰੋਟੀ ਖਾਣੀ ਆ।
ਨਾ ਨਾ ਸੇਠਾ, ਤੁਹਾਨੂੰ ਕੌਣ ਮਾੜਾ ਕਹਿੰਦਾ? ਤੁਹਾਨੂੰ ਮਾੜਾ ਕਹਿ ਕੇ ਅਸੀਂ ਕਿੱਧਰ ਜਾਵਾਂਗੇ ਦੱਸ?
ਫਿਰ ਉਹੀ ਤਾਂ ਗੱਲ ਹੈ।
ਤੁਹਾਡੇ ਸਿਰ ਤੇ ਤਾਂ ਅਸੀਂ ਆਂਗੇ।
ਹੈਂ ਕਿੰਨਾ ਲੈਣਾ
30,000 ਰੁਪਇਆ ਦੇ ਦਿਓ।
ਹੁਣ ਤਾਂ ਹੋਰ ਲੈ ਜਾ, ਫੇਰ ਨਾ ਗੇੜਾ ਮਾਰ ਜੀ ਕੱਲ ਨੂੰ, ਮੈਂ ਨਹੀਂ ਮੁੜ ਕੇ ਬਾਰ-ਬਾਰ ਜੇ ਦਿੰਦਾ।
ਨਹੀਂ, ਮੈਂ ਤਾਂ ਮੇਰੀ ਸਲਾਹ ਤਾਂ 50 ਦੀ ਸੀ, ਪਰ ਪੈਸੇ ਹੀ ਬਹੁਤ ਬਣੇ ਪਏ ਆ ਤੁਹਾਡੇ ਗੱਲ ਕਰ। ਚੱਲ ਕੋਈ ਗੱਲ ਨਹੀਂ, 30 ਦੇ ਦਿਓ, ਕਿਰਾ 30 ਨਾਲ ਸਾਰ ਲਾਂਗੇ।
ਕੋਈ ਨਹੀਂ ਉੱਤਰ ਜਾਣਗੇ, ਕਿੱਡੀ ਕੀ ਗੱਲ ਆ, ਦੋ ਵਾਰੀਆਂ ਚ ਮੈਂ ਤੈਨੂੰ ਐਂ ਨਾ ਭਾਈ ਖਰਚਾ ਘਟਾ ਦੋ, ਤੁਹਾਨੂੰ ਸਿੱਧੀ ਗੱਲ ਦੱਸਾਂ।
ਨਹੀਂ ਤਾਂ ਖਰਚਾ ਤਾਂ ਸਾਡਾ ਹੁਣ ਇੰਨਾ ਕੁ ਚੱਲਦਾ ਗਾ।
ਹੈਂ ਨਹੀਂ ਇਹ ਪਤਾ ਤੁਸੀਂ ਘਰ ਪਾਇਆ ਨਾ, ਹੌਲੀ ਹੌਲੀ ਇੱਕ ਇੱਕ ਕਮਰਾ ਕਰਕੇ ਪਾ ਲਓ, ਜ਼ਰੂਰੀ ਤਾਂ ਥੋੜੀ ਹੈ ਵੀ ਫਾਹਾ ਲੈਣਾ ਹੈ, ਫਿਰ ਉੱਤਰਦੇ ਨਹੀਂ ਹੁੰਦੇ।
ਕੀ ਕਰੀਏ ਬਸ ਲਾਲਾ ਜੀ, ਤੁਹਾਨੂੰ ਪਤਾ ਹੀ ਹੈਗਾ, ਫਸਲ ਹੋ ਤਾਂ ਵਧੀਆ ਜਾਂਦੀ ਆ, ਗੱਲ ਕਰ ਰੱਬ ਜਿਹੜੀ ਗੜੇਮਾਰੀ ਕਰ ਦਿੰਦਾ ਉਹਦੇ ਕਰਕੇ ਹੁੰਦਾਗਾ ਹੈ।
ਹੂੰ ਉਹ ਭਾਈ ਹੁਣ ਫਿਰ ਉਹ ਕਿਹਦੇ ਇਸ਼ਾਰੇ ਆ, ਇਸ਼ਾਰੇ ਕਿਸੇ ਦੇ ਨਹੀਂ ਹੈਗੇ। ਆ ਲੈ 35 ਦੇਤਾ, ਠੀਕ ਹੈ।
ਚੱਲ ਠੀਕ ਆ, ਧੰਨਵਾਦ ਲਾਲਾ ਜੀ ਤੁਹਾਡਾ, ਮੇਰੇ ਆਏ ਦੀ ਮਿਹਨਤ ਪੱਲੇ ਪੈ ਗਈ।
ਹਾਂ ਆਹ ਦੇਖ ਲੈ, ਹੁਣ ਤੇਰੇ ਸਾਹਮਣੇ ਲਿਖ ਦਾਂਗਾ ਮੈਂ, ਹੁਣ ਤੋਂ ਵਿਆਜ ਸਟਾਰਟ ਹੋ ਜਾਊਗਾ, ਫਿਰ ਚੀਕਾਂ ਮਾਰੋਗੇ।
ਹਾਂ ਹਾਂ, ਲਿਖ ਦੋ, ਕੋਈ ਗੱਲ। ਉਹ ਤਾਂ ਫਿਰ ਹੁਣ ਦੇਖੋ ਹੋਊਗਾ ਹੀ, ਉਹ ਤਾਂ ਪਤਾ ਹੀ ਆ ਫਿਰ ਹੁਣ ਵਿਆਜ ਤਾਂ ਤੁਸੀਂ ਲਾਉਣਾ ਹੀ ਆ, ਮਾਫ ਤਾਂ ਕਿੱਥੋਂ ਕਰ ਦੋਗੇ?
ਹੈਂ ਹਾਂ ਕੈਲਾ ਸਿੰਘ ਹਨਾ, ਤੇਰਾ ਨਾਮ ਕੀ ਹੈ ਕੁੜੇ?
ਸੋਨੀ।
ਸੋਨੀ, ਕੈਲੇ ਦੀ ਘਰ ਵਾਲੀ।
ਹੋਰ ਘਰ ਵਾਲੀ ਆ ਉਹਦੀ, ਰਖੈਲ ਥੋੜੀ ਆ ਕੋਈ।
ਸਾਨੂੰ ਲਿਖਣਾ ਪੈਂਦਾ ਭਈ ਆਹ ਕੀ ਗੱਲ ਕਰੀ ਜਾਂਦੀ ਹੈ, ਮਾੜੀ ਮੋਟੀ ਸੰਗ ਸ਼ਰਮ ਮੰਨ ਲੈ।
ਹੋਰ ਹੁਣ ਫਿਰ ਤੈਨੂੰ ਪਤਾ ਹੀ ਆ, ਘਰ ਵਾਲੀ ਆ, ਪਤਾ ਹੀ ਆ ਤੁਹਾਨੂੰ, ਤੁਹਾਨੂੰ ਕਿਹੜਾ ਪਤਾ ਨਹੀਂ।
ਹੈਂ, ਮੇਰੇ ਕੋਲੇ ਕਿਹੜਾ ਰੋਜ਼ ਆਉਣੀ ਆ ਤੂੰ? ਜੇ ਤਾਂ ਹੁਣ ਆਵੇ ਬੰਦੇ ਦਾ ਮੋਹ ਪਿਆਰ ਪੈ ਜਾਂਦਾ ਹੈਗਾ, ਹੈਂ, ਫਿਰ ਤਾਂ ਹੁੰਦਾ।
ਮੋਹ ਪਿਆਰ ਵਾਲੀ ਤਾਂ ਗੱਲ ਚੱਲ ਠੀਕ ਆ, ਚੰਗਾ ਚਲੋ ਫਿਰ ਮੈਂ ਚੱਲਦੀ ਆਂ ਕਿ ਜੇ ਕੋਈ ਨਹੀਂ ਨਹੀਂ ਬਸ ਧੰਨਵਾਦ ਜਿਹੜਾ ਤੁਸੀਂ ਪੈਸੇ ਦਿੱਤੇ ਚਾਹ ਪਾਣੀ ਦਾ।
ਹਾਂ, ਚਾਹ ਪਾਣੀ ਦੱਸੋ ਭਾਈ। ਚੱਲ ਕੋਈ ਗੱਲ ਨਹੀਂ, ਮੈਂ ਮਾਰੂੰਗਾ ਗੇੜਾ ਕੇਲੇ ਲਵੇ ਜਾ ਕੇ ਆਊਂ, 5 ਲੱਖ ਜਾਂ ਲੈਣਾ ਨਾ, ਮੈਂ ਆਊਂਗਾ ਤੁਹਾਡੇ ਘਰੇ ਦੱਸ ਦੀ।
ਸਾਡੇ ਤਾਂ ਫਿਰ ਕਾਹਦਾ ਹੋਣਾਗਾ, ਤੁਸੀਂ ਫਿਰ ਤਾਂ ਸਿੱਧੀ ਘਰੇ ਜਾਇਓ।
ਆ ਫਿਰ ਕੇਲਾ ਤਾਂ ਵਿੱਚ ਵਿਚਾਲੇ ਆ ਨਾ, ਫਿਰ ਮੈਂ ਤਾਂ ਕੇਲੇ ਨੂੰ ਘੜੀਸੂੰਗਾ।
ਅੱਛਾ ਜਾਮਣੀ ਉਹੀ ਬਣਿਆ, ਚੱਲ ਘੜੀਸ ਲਈ, ਮੈਨੂੰ ਤਾਂ ਕੀ ਆ, ਉਹ ਤਾਂ ਹੀ ਤਾਂ ਪਾਉਂਦਾਗਾ ਸੌਂਗਾ, ਕੋਈ ਤਾਂ ਘੜੀਸੇ, ਮੇਰੇ ਤੋਂ ਤਾਂ ਨਹੀਂ ਲੋਟ ਆਉਂਦਾ ਕੋਈ।
ਹਾਂ, ਜਾਮ ਨਹੀਂ, ਫਿਰ ਉਹ ਤਾਂ ਕੇਲੇ ਦੀ ਸਿਰ ਤੇ ਆ ਗਈ। ਹਾਂ, ਥੋੜਾ ਜਿਹਾ ਮੁੱਠੀ ਮੀਚ ਲਓ ਭਾਈ, ਫਿਰ ਔਖੇ ਹੋਣਗੇ, ਫਿਰ ਤੂੰ ਕਹੇਂਗੀ ਵੀ ਇੰਨੇ ਲੱਖ ਹੋ ਗਏ, ਇੰਨੇ ਲੱਖ, ਥੋੜਾ ਜਿਹਾ ਖਰਚਾ ਦੇਖ ਕੇ ਕਰੋ, ਠੀਕ ਹੈ?
ਹਾਂ ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ, ਫਸਲ ਦਾ ਕੀ ਪਤਾ ਨਾ, ਰੱਬ ਕਿਹੜੇ ਵੇਲੇ ਅੱਖ ਮੀਚ ਜੇ।
ਚੱਲ ਹਾਂ ਠੀਕ ਆ, ਚਲੋ ਠੀਕ ਆ, ਚੱਲ ਠੀਕ ਆ, ਚੱਲ।
ਹੈਂ, ਹਾਂ, ਤੁਸੀਂ ਤਾਂ ਖੁੱਲੀ ਰੱਖ ਲਓ, ਦੁਨੀਆਦਾਰੀ ਹੈ ਨਾ। ਛੋਣ ਕੇ ਤਾਂ ਜਵਾਨੀ ਖਰਾਬ ਹੋ ਗਿਆ, ਨਾਲੇ ਤਾਂ ਅਰਥ ਸਾਰਦੇ ਇਹਨਾਂ ਦਾ, ਫਸਲ ਬਾੜੀ ਦਾ 2 ਰੁਪਏ ਮੌਕੇ ਤੇ ਦੇ ਦਿੰਦਾ ਨੇ, ਜਦੋਂ ਰੁਪਈਏ ਦੇਣੇ ਹੁਣ ਉਦੋਂ ਤੰਗੜਦੇ ਆ। ਤੁਸੀਂ ਖਰਚਾ ਘੱਟ ਕਰ ਲਓ, ਫਿਰ ਸੇਠਾਂ ਦੇ ਕੀ ਸਾਰੇ ਆ, ਅਸੀਂ ਵੀ ਰੋਜੀ ਰੋਟੀ ਖਾਣੀ ਐ, ਅਸੀਂ ਕਿਹੜਾ ਫਿਰ ਪੁੰਨ ਨੂੰ ਬੈਠੇ ਆ। ਗੱਲਾਂ ਦੇ ਕਰਦੇ ਇੱਕ ਦੇਣੇ ਪੈਂਦਾ, ਸਰਦਾ ਨਹੀਂ ਹੈਗਾ, ਫਿਰ ਸਾਰੇ ਡੁੱਬਦੇ ਆ ਜੇ ਨਹੀਂ ਦਿੰਦੇ। ਅਗਲਾ ਝੁੱਗਾ ਚੱਕਦਾ ਹੁੰਦਾ, ਐਂ ਕਰਦਾ ਹੁੰਦਾ, ਮੈਨੂੰ ਕੀ ਇਸ ਤਾਂ ਦਿੰਦੇ ਨਹੀਂ ਹੈਗੇ, ਅੱਗੇ ਲੱਖਾਂ ਰੁਪਈਆ ਡੁੱਬਿਆ ਪਿਆ ਹੈਗਾ। ਚੱਲ ਕੋਈ ਗੱਲ ਨਹੀਂ ਗੱਡੋ, ਦੇਖਦੇ ਆ ਕੀ ਬਣਦਾ। ਸੌਂ ਜਾ, 2 ਘੰਟੇ ਆਰਾਮ ਕਰ ਲਾ।
ਲੈ ਜੇ ਅੱਜ ਪੈਸੇ ਪੂਸੇ ਲਿਆਵੇ ਕਹਿ ਲਿਆ, ਪੇਗ ਪੂਗ ਲਾ ਲਈਏ, ਬਹੁਤ ਟਾਈਮ ਹੋ ਗਿਆ ਪੀਤੀ ਨੂੰ, 20,000 ਪੀਵਾਂਗੇ। ਆਈ ਨਹੀਂ ਹਜੇ, ਪਤਾ ਨਹੀਂ ਕਿੰਨਾ ਕੁ ਟਾਈਮ ਲਾਤਾ ਕੰਜੀ ਨੇ। ਨਾ ਚਾਹ ਪਾਣੀ ਨਾ ਲੈਣਾ ਦੇਣਾ। ਆ ਆਉਂਦੀ ਆ ਓਏ। ਆਹਾ, ਉਹ ਕੰਜਰ ਦੇ ਆ ਕੀ ਪੜਾਕੇ।
ਵੇ ਕੀ ਇੱਥੇ ਬੈਠਾ ਚਿੜਚਿੜ ਕਰੀ ਜਾਂਦਾ ਗਾ ਹਜੇ ਤੱਕ?
ਓਏ ਦੇ ਆਈ ਆ, ਸੱਚ ਲੈ ਆਈ ਪੈਸੇ?
ਵੇ ਮਰਨਿਆ, ਹਾਂ ਕੀ ਬੋਲਦਾ?
ਓਏ ਮੈਂ ਹੀ ਕਹਿਣਾ ਲਈ।
ਹਾਂ ਲਿਆਈ, ਐਡੀ ਦੇ ਕੇ ਆਈ ਆ।
ਅੱਛਾ, ਫੇਰ ਕੀ ਕਹਿੰਦਾ?
ਹਾਂ।
ਤੈਨੂੰ ਬੜਾ ਛੇਤੀ ਦੇਤੀ ਉਹਨੇ।
ਕੀ ਮਿੱਠੀਆਂ ਮਾਰ ਕੇ ਆਈਆਂ, ਐਡੀ ਲੰਮੀ ਜ਼ਬਾਨ ਦੇ ਕੇ ਆਈਆਂ ਕਿ ਉਹਨੂੰ ਕਹਿ ਕੇ ਆਈਆਂ ਵੀ ਜ਼ਬਾਨ ਆ ਮੇਰੀ, ਕੋਈ ਗੱਲ
ਅੱਛਾ, ਕੈਲੇ ਦੀ ਕੰਜਰ ਦੀ ਜਵਾਨ ਨਹੀਂ ਸੀਗੀ, 2 ਘੰਟੇ ਉਹਨੂੰ ਬੋਲੀ ਗਿਆ ਪੈਸੇ ਦੇ ਦੇ ਸੇਠਾਂ।
ਵੇ ਮਰ ਜਾਣਿਆ, ਧੌਣ ਚ ਮਾਰੂ ਮੁੱਕੀ ਰੱਖ ਕੇ। ਉਹ ਤਾਂ ਮੈਨੂੰ ਕਹਿੰਦਾ ਇੱਥੇ ਪੈਸੇ ਇੰਨੇ ਦੇਣੇ ਆ ਕਿ ਉਹਨਾਂ ਤੇ 4.5 ਲੱਖ ਰੁਪਏ ਦੇਣਾ, ਤੇ ਫਸਲ ਕਿੱਧਰ ਜਾਂਦੀ ਆ ਆਪਣੀਆਂ, ਇਹ ਦੱਸ ਪਹਿਲਾਂ ਮੈਨੂੰ।
ਓਏ ਫਾਸਲ ਤਾਂ ਉਹਦੇ ਸਿੱਟਦੇ ਆ ਬਾਣੀਆਂ ਲੁੱਚਾਂ ਗਾ, ਵਿਆਜ ਤੇ ਵਿਆਜ ਤੇ ਵਿਆਜ ਤੇ ਵਿਆਜ ਠੋਕਤਾ ਨੇ।
ਬਾਣੀਆਂ ਨੀ ਲੁੱਚਾ ਵੇ, ਰਹਿਣ ਦੇ, ਬਾਣੀਆਂ ਨੀ ਲੁੱਚਾ, ਲੁੱਚਾ ਤੂੰ ਆ।
ਉਹ ਮੇਰੀ ਗੱਲ ਸੁਣ, ਉਹ ਜਿਹੜੇ ਨੇ ਮੈਂ ਆੜਤ ਪਵਾਈ ਹੈ ਨਵੀਂ, ਉਹ ਐਂ ਸੀ ਸਿਆਪਾ। ਉਹ ਕਹਿੰਦਾ ਕਰੇ ਤੁਹਾਡਾ ਮੁੰਡਾ ਲੈ ਗਿਆ, ਫਲਾਨਾ ਲੈ ਗਿਆ। ਮੈਂ ਉਹਨੂੰ ਆਖਿਆ ਫਸਲ ਨਾ ਸਿੱਟੀ, ਤੁਰੇ ਫਿਰਦੇ ਮਗਰ ਸੇਠ ਨੂੰ।
ਨਾ ਫਿਰ ਤੂੰ ਫਸਲ ਕਿੱਧਰ ਸੁੱਟ ਕੇ ਆਉਣਾ, ਪਹਿਲਾਂ ਮੈਨੂੰ ਆਏਂ ਦੱਸੀ।
ਓਏ ਮੈਂ ਤਾਂ ਉਸੇ ਦੀ ਸਿੱਟਦਾ।
ਨਹੀਂ ਪਰ ਤਿੰਨ ਟਰਾਲੀਆਂ ਨਰਮੇ ਦੀਆਂ ਗਈਆਂ, ਉਹ ਤਾਂ ਕਹਿੰਦਾ ਸਾਡੇ ਦੋ ਹੀ ਆਈਆਂ, ਬਹੀ ਤੇ ਲਿਖੀਆਂ ਦੋ ਪਈਆਂ।
ਓਏ ਮੇਰੀ ਗੱਲ ਸੁਣ, ਜੇ ਲੜਦੀ ਵੀ ਮੈਂ ਇੱਕ ਟਰੈਲੀ ਕੱਤੂ ਦੇ ਆਣੀਆਂ ਦੇ ਸਿੱਟਿਆ ਸੀ।
ਵੇ ਫੇਰ ਉਹ ਪੈਸੇ ਕਿੱਧਰ ਗਏ ਆਪਣੇ?
ਓਏ ਕੰਜਰ ਦੀਆਂ ਮੈਂ ਵੀ ਹੁਣ ਪੜਦੇ ਛੱਡਦੇ ਰੱਖਣੇ ਪੈਂਦੇ ਆ।
ਨਾ ਪੜਦੇ ਛੱਡਦੇ ਨੂੰ ਇੱਥੇ ਬੁੜੀ ਬੈਠੀ ਆ ਕਿ ਵੀ ਜਿਹਨੂੰ ਅੱਡ ਮਾਂ ਨੂੰ ਲਿਆ ਕੇ ਦਿੰਨਾ ਕੋਈ।
ਓਏ ਹੁਣ ਤੂੰ ਲਿਆਈ ਪੈਸੇ, ਮੈਨੂੰ ਦੇ ਦੇ 200 ਰੁਪਈਆ।
ਉਹ ਤਾਂ ਮੈਂ ਲਿਆਈ, ਮੇਰੀ ਗੱਲ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਫਿਰ, ਉਹ ਟਰਾਲੀ ਦੇ ਪੈਸੇ ਕਿੱਧਰ ਗਏ ਨਰਮੇ ਦੇ?
ਹਾਂ, ਓਏ ਨਰਮਾ ਚੋਣੀਆਂ ਨੂੰ ਦੇ ਦੇ ਪਰ ਪ੍ਰਾਨ,
ਚੌਣੀਆਂ ਨੂੰ ਪੈਸੇ ਮੈਂ ਹਿਸਾਬ ਕਰਕੇ ਘਰੋਂ ਦਿੱਤੇ ਆ,
ਜਿਹੜੇ ਬਈਏ ਜੀਰੀ ਲਾ ਕੇ ਗਏ ਸੀ ਪਰਲੇ ਖੇਤ, ਸਾਰੇ ਨੂੰ ਤੂੰ ਹੀ ਦੇਈ ਗਈ, ਇਕੱਲੇ ਨੇ ਕਿਸੇ ਨੂੰ ਦਿੱਤੀ ਨਹੀਂ ਰੁਪਈਏ।
ਉਹਨਾਂ ਨੂੰ ਪੈਸੇ ਮੈਂ ਦਿੱਤੇ ਆ ਕਿ ਹਿਸਾਬ ਕਰਕੇ ਘਰੋਂ? ਵੇ ਕੈਲੇ ਨੇ ਲਿਆ ਕੇ ਮੈਨੂੰ ਜਿਹੜਾ 50,000 ਦਿੱਤਾ ਸੀ, ਉਹ ਮੈਂ ਉਹਨਾਂ ਨੂੰ ਦਿੱਤੇ ਆ ਵੰਡ ਕੇ। ਗੱਲ ਕਰ, ਜਿਹੜੇ ਪੈਸੇ ਤੂੰ ਉਹ ਟਰਾਲੀ ਵੇਚ ਕੇ ਗੁਪਤ ਕਰਿਆ, ਉਹ ਦੱਸ ਕਿੱਥੇ ਆ?
ਉਹ ਜਿਹੜੀ ਬਾਬੋ ਨੂੰ ਉਹਦੀ ਗਾਂ ਲਿਆਂਦੀ ਸੀ, ਚਾਰ ਬੋਰੀਆਂ ਖਾਲਦੀਆਂ ਦੇ ਵਾਤੀਆਂ, ਕਹਿੰਦੀ ਮੈਂ ਤੁਹਾਡੇ ਗੋਹਾ ਕੂੜਾ ਸਿੱਟ ਦੂੰ।
ਵੇ ਚਾਰ ਬੋਰੀਆਂ ਨਾਲ ਥੋੜੀ ਟਰਾਲੀ ਨਰਮੇ ਦੀ ਕਿਤੇ ਗੁਪਤ ਹੋ ਜਾਊਗੀ। ਤੂੰ ਪੈਸੇ ਦੱਸ ਸਿੱਧੀ ਤਰ੍ਹਾਂ ਵੀ ਕਿੱਧਰ ਗਏ ਆ।
ਓਏ ਤੈਨੂੰ ਕੱਲਾ ਕੱਲਾ ਦਾ ਹਿਸਾਬ ਦੇਤਾ।
ਮੈਨੂੰ ਪੈਸੇ ਦੱਸ ਵੀ ਉਹ ਪੈਸੇ ਗਏ ਕਿੱਧਰ ਟਰਾਲੀ ਨਰਮੇ ਦੀ। ਮੈਂ ਤਾਂ ਹਿਸਾਬ ਲੈ ਕੇ ਹਟੂ।
ਉਹ ਮੇਰੇ ਨਾਲ ਕੋਈ ਹਿਸਾਬ ਨਹੀਂ ਹੈਗਾ, ਅਗਲੇ ਨਰਮੇ ਵੇਲੇ ਸਾਰਾ ਹਿਸਾਬ ਕਿਤਾਬ ਕਰ ਲੂੰ ਸੇਠ ਨਾਲ ਮੈਂ ਆਪੇ।
ਸੇਠ ਨਾਲ ਕੋਈ ਹਿਸਾਬ ਨਹੀਂ ਕਰਦਾ। ਸੇਠ ਤਾਂ ਕਹਿੰਦਾ ਮੇਰੇ ਕੋਲ ਤਾਂ ਆਉਂਦਾ ਵੀ ਨਹੀਂ, ਕਹਿੰਦਾ ਮੂੰਹ ਲੁਕੋ ਕੇ ਲੰਘ ਜਾਂਦਾ, ਮੇਰੇ ਤਾਂ ਮੱਥੇ ਨਹੀਂ ਲੱਗਦਾ। ਇੰਨਾ ਕੁਛ ਬੋਲਿਆ।
ਅੱਛਾ, ਐ ਜੇ ਮੈਂ ਨਹੀਂ ਗੱਲ ਸੁਣਾ, ਐ ਜੇ ਬਾਲਾ ਕਰਦੇ।
ਨਾਲੇ
ਕੋਈ ਨਹੀਂ ਚਾਚੀ, ਕੋਈ ਨਹੀਂ ਚਾਚੀ, ਕਿਹਾ ਸੀ ਕਿਹਾ ਨਹੀਂ।
ਕੋਈ ਕਿਹਾ ਨਹੀਂ ਹੈਗਾ ਚਾਚੀ ਚੂਚੀ, ਉਹਨੇ ਤਾਂ ਭਾਈ ਭਾਈ ਕਹਿ ਕੇ ਗੱਲ ਕਰੀ ਆ, ਤੇਰੇ ਵਰਗਾ ਥੋੜੀ ਆ।
ਉਹ ਏਸੀ ਥੱਲੇ ਬੈਠਾ ਹੂੰ ਅੰਦਰ, ਉੱਥੇ ਲਾਲੀਆਂ ਹੋਣਗੀਆਂ ਤਾਂ ਨਹੀਂ ਬੋਲਿਆ, ਦੁਕਾਨ ਤੇ ਤਾਂ ਬਾਹਲਾ ਬੋਲਦਾ ਹੂੰ।
ਪਤਾ ਨਹੀਂ ਮੈਨੂੰ ਤਾਂ ਕੋਈ ਟੱਕਰ, ਮੈਂ ਤਾਂ ਸਿੱਧੀ ਗਈ ਉਹਦੇ ਕਮਰੇ 'ਚ, ਮੈਂ ਤਾਂ ਪੈਸੇ ਫੜ ਕੇ ਲਈ।
ਅੱਛਾ ਚੱਲ ਛੱਡ ਪਰੇ, ਕਿੰਨੇ ਲਈ ਆ ਮੈਨੂੰ 500 ਦੇ, ਮੈਂ ਪੇਗ ਲਾ ਕੇ ਆਉਣਾ।
ਵੇ 500 ਫੇਰ ਤੂੰ, 500 ਫੇਰ ਤੂੰ ਵੇ ਮਰਨੇ ਆ
ਨਹੀਂ ਦੇ ਦੇ।
ਉਹ ਕਿਵੇਂ ਆ, ਰੌਲਾ ਜਿਹਾ ਪਾਈ
ਪਹਿਲਾਂ।
ਉਹ ਕੀ ਹੋ ਗਿਆ ਯਾਰ, ਪੈਸੇ ਨਹੀਂ ਦਿੰਦੀ।
ਜਾਂਦੇ ਆ?
ਅੱਜ ਸੇਠਾਂ ਕੋਲੇ ਭੇਜੀ ਐ, ਪਹਿਲੀ ਵਾਰ ਦੇ ਕੇ ਆਈ ਐ, ਪੈਸੇ ਲਈ ਐ।
ਤੂੰ ਆਪ ਜਾਇਆ ਕਰ, ਬੁੜੀਆਂ ਜਾਂਦੀਆਂ ਹੁੰਦੀਆਂ ਕਿ ਬੰਦਾ ਜਾਂਦਾ ਹੁੰਦਾ?
ਓਏ ਮੈਂ ਕਿੱਥੋਂ ਜਾਵਾਂ, ਮੇਰੀ ਜਾਨ ਨੂੰ ਤਾਂ ਸਿਆਪੇ ਤੁਸੀਂ ਪਾਤੇ।
ਮੈਂ ਕਦੇ ਪਤੇ ਓਏ।
ਵੇ ਹਾਂ, ਸਿਆਪੇ ਤਾਂ ਪਾਈ ਆ, ਮਰ ਜਾਣੇ ਆ। ਜਿਹੜੇ ਪੈਸੇ ਲੈ ਕੇ ਆਇਆ ਨਾ ਤੂੰ ਜਾਮਨ ਬਣ ਗਿਆ, ਤੈਨੂੰ ਪਤਾ ਤਾਂ ਹੈਗਾ ਵੀ ਇਹ ਤਾਂ ਕੌਲੀ ਖੰਡ ਦੀ ਧਰ ਲਈ ਉਹ ਮੁੱਕਰ ਜਾਂਦਾ।
ਓਏ ਐ ਨਹੀਂ, ਉਹਦਾ ਹੀ ਨਹੀਂ ਪਤਾ ਇਹਦੇ ਵਾਲੇ ਪੈਸੇ ਮੈਨੂੰ ਚੇਤੇ ਹੋਣ ਉਹਨੇ।
ਵੇ ਇਹਨੂੰ 5 ਲੱਖ ਦਵਾਇਆ ਹੋਊਗਾ, ਉਹ ਕਹਿੰਦਾ ਦਿੱਤੇ ਨਹੀਂ ਮੁੜ ਕੇ।
ਐ ਮੈਂ ਭੁੱਲ ਗਿਆ ਭਾਬੀ, ਉਹਨਾਂ ਨੇ ਦੇਣੇ।
ਤੂੰ ਤਾਂ ਭੁੱਲ ਗਿਆ, ਸਾਡੀ ਐ ਨਹੀਂ ਪਤਾ ਕਿੱਲਾ ਵਿਕ ਜੇ ਹੁਣ।
ਓਏ ਐਂ ਕਿਵੇਂ ਵਿਕ ਜੂ?
ਓਏ ਤੇਰੇ ਵਾਲੇ ਪੈਸੇ ਚੱਕ ਕੇ ਇੱਧਰ ਠੋਕ ਦੇ,
ਵੇ ਨਹੀਂ, ਇਹਦੇ ਤਾਂ ਅੱਡ ਲਿਖੇ ਪਏ ਆ,
ਉਹ ਤਾਂ ਚੱਲ ਮੈਂ ਦੇ ਦੂੰ, ਉਹ ਤਾਂ ਅੱਡ
ਅੱਡ ਲਿਖੇ ਆ।
ਮੈਂ ਕੋਈ ਪਾਗਲ ਨਹੀਂ ਹੈਗੀ।
ਲਿਖੇ।
4.5 ਲੱਖ ਤਾਂ ਆਪਣਾ ਹੀ ਹੈਗਾ, ਮੈਨੂੰ ਤਾਂ ਐ ਨਹੀਂ ਪਤਾ ਵੀ ਕਿਹੜੀ ਰੰਨ ਨੂੰ ਖਵਾਉਣਾ ਤੂੰ।
ਓਏ ਮੈਂ ਕਿਸੇ ਨੂੰ ਨਹੀਂ ਖਮਾਉਂਦਾ।
ਵੇ ਬੱਸ ਕਰ, ਰਹਿਣ ਦੇ, ਹੁਣ ਤਾਂ ਤੇਰੀ ਚੋਰੀ ਫੜੀ ਗਈ, ਢਾਈ ਜਾਣੇ
ਮੈਂ ਦੱਸਾਂ
ਓਏ ਚੋਰੀ ਨੂੰ ਮੈਨੂੰ ਕੀ ਉੱਤੋਂ ਫੜ
ਮੰਨ ਜਾ।
ਭਾਬੀ, ਮੈਂ ਦੱਸਾਂ, ਕਲੇਸ਼ ਤਾਂ ਨਹੀਂ ਕਰਦੇ
ਲਿਆ ਤੂੰ?
ਮੈਂ ਕਲੇਸ਼ ਕਾਹਦਾ ਕਰਨਾ, ਹੁਣ ਤਾਂ ਲਿਖ ਲੈ।
ਇਹਨੇ ਨਾ, ਪਤਾ ਉਹ ਮੈਂ ਨਾਂ ਭੁੱਲ ਗਿਆ ਕਿਹੜੇ ਕਿਹੜੇ
ਓਏ ਕੀ ਹੋਇਆ, ਉਹ ਲੱਭ ਕੀ ਜਾਂਦਾ ਕਣਕ ਨਹੀਂ ਉਹ ਕੀ ਨਹੀਂ।
ਵੇ ਚੁੱਪ ਕਰਕੇ ਬਹਿ ਜਾ ਤੂੰ। ਹਾਂ ਵੇ ਦੱਸ ਦੇ
ਕਿਸੇ ਪਤਾ ਨੀ ਕਿਹਦੀ ਕੁੜੀ ਦਾ ਵਿਆਹ ਸੀਗਾ, ਇਹਨੇ ਉਹਨੂੰ ਦਿੱਤੇ ਵੇ।
ਓਏ ਉਹ ਹਾਂ, ਓਏ ਸ਼ਰਾਬ ਪੀ ਕੇ ਡਿੱਗ ਪਿਆ ਸੀ ਨਾ ਤੂੰ।
ਫੇਰ ਮਰ ਜਾਣਿਆ ਨਾ, ਉਹ ਕਿ ਤੇਰੀ ਧੀ ਜੰਮੀ ਹੋਈ ਸੀਗੀ
ਗੱਲ ਟਾਲ ਆ।
ਓਏ ਤੂੰ ਮੇਰੇ ਕਿਉਂ ਮਾਰੀ ਜਾਂਦੀ ਇਹਦੇ ਮਗਰ ਲੱਗ ਕੇ?
ਮਰਨਿਆ। ਇਹਦੇ ਮਗਰ ਲੱਗ ਕੇ ਐਵੇਂ ਨਹੀਂ, ਉਹਨੇ ਤਾਂ ਐਡਾ ਚਿੱਠਾ ਕੱਢ ਕੇ ਧਰਤਾ ਮੂਹਰੇ, ਆਹ ਕਹਿੰਦਾ 4.5 ਲੱਖ ਦੇ ਜਾ।
ਮੈਂ ਤਾਂ ਤੈਨੂੰ ਦੱਸਦਾ।
ਅੱਛਾ, ਕੈਲੇ ਦਾ ਵਿਸ਼ਵਾਸ ਨਹੀਂ ਕਰਦੀ, ਆ ਧੇਲੇ ਦੇ ਬੰਦੇ ਦਾ ਵਿਸ਼ਵਾਸ ਕਰ ਲਿਆ ਤੂੰ।
ਹਾਂ,
ਵਿਸ਼ਵਾਸ ਕਰਾਂ ਕਿ ਮੈਂ ਨਾ ਆਪ ਦੇਖ ਕੇ ਆਈ ਆ।
ਓਏ ਤੂੰ ਮੇਰੀ ਵੀ ਨਹੀਂ ਕਦਰ ਕਰੀ, ਤੇਰੇ ਪਿੱਛੇ ਮੈਂ ਪਾਪੜ ਵੇਲੇ, ਸੇਠ ਦੀਆਂ ਮਿੰਨਤਾਂ ਕਰੀਆਂ,
ਉਹ ਫਿਰ ਮੈਨੂੰ ਸੱਚੀ ਨਿਕਲ ਗਈ ਮੇਰੇ ਮੂੰਹੋਂ।
ਵੇ ਬਸ ਵੇ ਬਸ, ਚੁੱਪ ਕਰਕੇ ਬਹਿ ਜਾ ਵੇ, ਮਰਨੇ ਆ।
ਆੜਤ ਪਵਾਈ।
ਮਾਂ, ਮੇਰੀ ਤੋਂ ਸੱਚੀ ਗੱਲ ਨਿਕਲ ਗਈ।
2 ਰੁਪਈਏ ਵੀ ਨੀ ਦਿੰਦੀ ਹੈਗੀ, ਤੁਰਦਾ ਲੱਗ ਹੈ ਨਾ।
ਓਏ ਦੇ ਦੇ 500 ਰੁਪਇਆ ਤਾਂ ਦੇ
ਉਹ ਅੱਜ ਤਾਂ ਇਹਨੂੰ ਦੇ ਦੇ, ਥੱਕਿਆ
ਵੇ
ਦੇ।
ਫੁੱਕਿਆ ਵਾ।
ਬਸ ਵੇ ਬਾਈ, ਤੂੰ ਵੀ ਚੁੱਪ ਕਰਕੇ ਬਹਿ ਜਾ ਹੁਣ।
ਨਹੀਂ ਦੇ ਦੇ, ਮੈਂ ਲਾਇਆ ਵਾਂ ਪੇਂਗ ਜਾਂ ਬਾਹਲਾ ਸਰੀਰ ਤੰਗ ਹੋਈ ਜਾਂਦਾ।
ਅੱਜ ਥੱਕਿਆ ਵਾ ਤੇਰਾ, ਅੱਜ ਤਾਂ ਦੇ ਦੇ 100 200, ਮੈਂ ਪੀਣਾ।
ਕੰਡ ਕੁੰਡ ਕੰਡ ਜੀ ਲੜੀ ਜਾਂਦੀ ਆ।
ਉਹ ਤੋਂ ਲੈ ਆ ਜਾ ਕੇ ਜਿਹਨੂੰ ਦੇ ਕੇ ਆਇਆ ਪੈਸੇ ਪਹਿਲਾਂ।
ਉਹ ਲਿਆ ਮੇਰੀ ਗੁਗਲੀ ਮੁਗਲੀ, ਲਿਆ ਦੇ ਦੇ ਦੇ, ਲਿਆ ਲੈ ਲੈ ਲੈ।
ਹਾਂ, ਦੇ ਦੇ ਇਹਨੂੰ ਹੁਣ ਪੈਸੇ।
ਉਹਦਾ ਮੈਂ ਤੈਨੂੰ ਦੱਸਣਾ ਸੀਗਾ ਤਾਂ ਮਾਂ ਫੇਰ
ਓਏ ਮੈਨੂੰ ਬੈਗ ਫੜਾ ਦੇ।
ਹੱਥ ਨਾ ਲਾਈ ਮੇਰੇ ਬੈਗ ਨੂੰ।
ਆਖੂ ਮੈਨੂੰ ਦੱਸਿਆ ਨੀ।
ਓਏ ਫਿਰ ਦੇ ਦੇ, 500 ਦੇ ਦੇ, 500 ਦੇ ਕਿਰਾ।
ਮਰ ਜਾਣਾ ਨਾ ਹੋਵੇ, ਟੁੱਟ ਪੈਣਾ।
ਉਹ ਚਾਰ ਅੱਜ ਦਾ ਬੜਾ ਥੱਕਿਆ, ਕਣਕ ਕੁਣਕ ਵਢਾ ਕੇ ਆਇਆ।
ਲੈ ਫਿਰ ਤੂੰ ਮੇਰੀ ਗੱਲ ਸੁਣ, ਦੇ ਕਿਰਾ ਵੱਡਾ ਨੋਟ ਦੇ। ਨੀ 200 ਦਾ ਕੀ ਆਊਗਾ?
ਚੁੱਪ ਕਰਕੇ ਬਹਿ ਜਾ।
ਬੈਠ ਆਊਗਾ, 200 ਦਾ ਤਾਂ ਭੁਜੀ ਆ ਜਾਊਗਾ।
ਨਾ, ਰਲ ਕੇ ਪੀ ਲਿਓ, ਇਹ ਦੇ ਦੂਗਾ ਅੱਧੇ, ਮੇਰੇ ਕੋਲੇ ਕੁਛ ਨਹੀਂ।
ਚੱਲ ਚੰਗਾ, ਚਾਹ ਬਣਾ ਕੇ ਲਿਆ ਭੱਜ ਕੇ, ਉਹ ਮੇਰਾ ਆੜੀ ਆਇਆ ਹੈ।
ਬਣਿਆ ਆੜੀ ਦਾ।
ਓਏ ਜਾ ਤੂੰ ਲੈ, ਮੇਰੀ ਗੱਲ ਸੁਣ ਕੰਜਰ ਦਿਆ, ਤੀਵੀਂ ਉੱਤੋਂ ਦੀ ਪੈ ਗਈ ਹੁਣ ਤਾਂ। ਹੁਣ ਤਾਂ ਪੀਣ ਖਾਣ ਦਾ 200 ਰੁਪਇਆ ਦਿੱਤਾ ਕੰਜਰ ਦੀ ਨੇ।
ਦੋ ਚਾਲ ਮੈਂ ਦੇ 200 ਮੇਰੇ ਕੋਲ ਹੈਗੇ ਹੈਗੇ ਆ।
ਤੂੰ ਦੇ ਦੇਗਾ? ਅੱਧ ਪਚੱਧ ਦਾ ਜੁਗਾੜ ਤੂੰ ਕਰ ਲਈ।
ਓਏ ਅੱਜ ਤਾਂ ਮੈਨੂੰ ਤਰਸ ਆਇਆ ਤੇਰੇ ਤੇ।
ਓਏ ਕੰਜਰ ਦਿਆ, ਮੇਰੀ ਗੱਲ ਸੁਣ ਲੈ, ਤੇਰੇ ਪਿੱਛੇ ਤਾਂ ਮੈਂ ਛਿੱਤਰ ਖਾ ਲਿਆ ਉਹਦੀ ਘਰ ਵਾਲੀ ਤੋਂ, ਇਹੋ ਜਿਹੀ ਆੜਤ ਪਵਾਈ।
ਹੂੰ।
ਅੱਜ ਲਾਲਿਆਂ ਦੇ ਬਾਗੀ, ਲਾਲੇ ਨੇ ਸਾਰੇ ਪਰਦੇ ਚੱਕ ਤੇ।
ਉਹ ਚਾਰ ਚੱਕੀ ਜਾਣ ਆਏ, ਆਪਾਂ ਕੀ ਵੇਚਦੇ ਆ?
ਚੱਲ ਕੁਛ ਨਹੀਂ ਹੁੰਦਾ, ਲਾ ਲਾ ਕੇ ਵਿਗਾੜ ਲੂ, ਪੇਗ ਲਾ ਕੇ ਭੁੱਲ ਜਾਇਆ ਕਰਾਂਗੇ।
ਹਾਂ, ਮੌਜਾਂ ਸੌਂ ਕਰਾਂਗੇ।
ਆਪੇ ਐਂ ਕਰਕੇ ਮੁੜ ਜਾ, ਆਪੇ ਐਂ ਕਰਕੇ ਮੁੜ ਜਾ। ਚਾਚੀ ਜੀ, ਚਾਚਾ ਮਿਲੂ ਫੇਰ ਹੀ ਲੈ ਕੇ ਜਾਊ ਪੈਸੇ।
ਉਹ।